ਕਿ ਦਸ ਦਿਨ ਬਾਅਦ ਆਪਾਂ ਫਿਰ ਤੁਸੀਂ ਜਿਹੜੀ ਲੋੜ ਹੋਈ, ਤੁਹਾਡੇ ਕੋਲ ਨੰਬਰ ਹੈਗਾ ਵਾ, ਅੱਗੇ ਜਿਸ ਤਰ੍ਹਾਂ ਦੀ ਲੋੜ ਹੈ ਸੇਵਾ ਦੀ, ਆਪਾਂ ਤੁਹਾਡੀ ਸੇਵਾ 'ਚ ਫਿਰ ਆ ਜਾਂ ਤੁਸੀਂ ਦੱਸ ਦੇਣਾ ਵੀ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਨਾ, ਜੇ ਰਾਸ਼ਨ ਦੀ ਹੈ ਜਾਂ ਪ- ਚੋਕਰ ਦੀ ਜਾਂ ਕਿਸੇ ਚੀਜ਼ ਦੀ ਲੋੜ ਹੈ ਵੀ ਦੱਸੋ ਭਾਜੀ, ਹੁਣ ਆਪਾਂ ਨੂੰ ਆਹ ਸੇਵਾ ਦੀ ਲੋੜ ਹੈ, ਹੁਣ ਆਹ ਸੇਵਾ ਸ਼ੁਰੂ ਹੈ, ਆਪਾਂ ਉਸ ਹਿਸਾਬ ਨਾਲ ਚੱਲਾਂਗੇ। ਠੀਕ ਹੈ ਜੀ। ਕਿ ਅੱਜ ਗਰਮੀ ਦਾ ਮੌਸਮ ਦੇਖੋ, ਜਿਵੇਂ ਹੁਣ ਪਾਣੀ ਦੇ ਵਿੱਚ ਮੰਨ ਲਓ ਅ, ਝੋਨੇ ਲੱਗੇ ਸੀ, ਦਵਾਈਆਂ ਸਪਰੇਆਂ ਆਉਂਦੀਆਂ ਨੇ, ਕਈ ਪਸ਼ੂ ਪੰਛੀ ਡੰਗਰ ਮਰੇ ਹਨ, ਗਲ ਜੋ ਕੇ ਉਹਨਾਂ ਦੇ ਸਮੈਲ ਹੋਣੀ ਆ, ਪੈਰ ਖਰਾਬ ਹੋਣੇ ਆ, ਸਕਿਨ ਦੀਆਂ ਕਈ ਦਵਾਈਆਂ, ਡੇਂਗੂ, ਮੱਛਰ ਹਨਾ, ਇਹ ਬੜੀਆਂ ਬਿਮਾਰੀਆਂ ਫੈਲਣੀਆਂ ਨੇ। ਇਸ ਵਜ੍ਹਾ ਦਵਾਈਆਂ ਦਾ ਜਿਹੜਾ ਕੰਮ ਬਹੁਤ ਲੰਬਾ ਚੱਲਣਾ ਵਾ, ਦੋ ਤਿੰਨ ਮਹੀਨੇ ਤੇ ਚੱਲਣਾ ਚੱਲਣਾ ਜੀ ਨਾ।
ਜਦੋਂ ਉਹ ਐਨ ਆਰ I ਭਰ ਭਰਾ ਆਪਣੇ ਉੱਥੋਂ ਸੇਵਾਵਾਂ ਪਾਉਂਦੇ ਨੇ ਨਾ, ਤੇ ਉਹਨਾਂ ਨੂੰ ਜਦੋਂ ਤਸਵੀਰਾਂ ਜਾਂਦੀਆਂ ਨੇ ਇੱਥੋਂ ਦੀਆਂ, ਪਤਾ ਲੱਗਦਾ ਕਿ ਗਰਾਊਂਡ 'ਤੇ ਕੀ ਹੋ ਰਿਹਾ, ਕੀ ਨਹੀਂ। ਤੇ ਸਾਡੀ ਟੀਮ ਦੀਆਂ ਜਦੋਂ ਸੇਵਾਵਾਂ ਵੇਂਦੀਆਂ ਨੇ, ਉਹ ਇੱਥੇ ਜਦੋਂ ਪੰਜਾਬ 'ਚ ਆਉਂਦੀਆਂ ਵੀ ਨੇ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਕਰਨ, ਤਾਂ ਉਹ ਸਾਨੂੰ ਪਹਿਚਾਣ ਲੈਂਦੀਆਂ ਨੇ ਕਿ ਹਾਂ ਯਾਰ, ਇਹ ਬੰਦੇ ਸੇਵਾ ਕਰਦੇ ਨੇ ਸਾਡੇ ਨਾਲ। ਤੋ ਇਹ ਚੀਜ਼ ਸਕੂਨ ਦਿੰਦੀ ਹੈ ਬੰਦੇ ਨੂੰ ਜਦੋਂ ਇਹ ਚੀਜ਼ਾਂ ਆਪਣੇ ਨਾਲ ਹੁੰਦੀਆਂ ਨੇ।
ਹਾਕਮ ਦਾ ਜ਼ੁਲਮ ਸੀ, ਉਹ ਦਰਿਆ ਰਾਹੀਂ ਰੁੜਿਆ। ਹਾਕਮ ਦਾ ਜ਼ੁਲਮ ਸੀ, ਉਹ ਘਰਾਂ 'ਚ ਪਾਣੀ ਆਇਆ। ਹਾਕਮ ਦਾ ਜ਼ੁਲਮ ਸੀ, ਉਹਨੇ ਘਰ ਰੋੜੇ। ਹਾਕਮ ਨੇ ਜ਼ੁਲਮ ਢਾਇਆ, ਉਹਨੇ ਮਾਲ ਡੰਗਰ ਰੋੜਿਆ। ਪਰ ਦੂਜੇ ਪਾਸੇ ਗੁਰਮਨਤਾਜ, ਗੁਰਮੀਤ ਵਰਗੇ ਇਹ ਨੌਜਵਾਨ ਇੱਕ ਵੱਡੇ ਕਾਫਲਿਆਂ ਦੇ ਰੂਪ 'ਚ ਪਿੰਡਾਂ 'ਚੋਂ ਨਿਕਲੇ, ਹਰ ਪਿੰਡ 'ਚ ਹੋਕਾ ਦੇ ਦਿੱਤਾ ਕਿ ਆਜੋ, ਇੱਥੇ ਕਣਕ ਦੀ ਲੋੜ ਆ, ਇੱਥੇ ਚੌਲਾਂ ਦੀ ਲੋੜ ਆ, ਇੱਥੇ ਦਵਾਈਆਂ ਦੇ ਕੈਂਪ ਲਾਉਣੇ ਆ। ਅਕਾਲ ਏਡ ਆਪਣੀਆਂ ਸੇਵਾਵਾਂ ਜਾਰੀ ਰੱਖ ਰਹੀ ਆ ਤੇ ਕੋਸ਼ਿਸ਼ ਕਰਦੇ ਹੁੰਦੇ ਆ ਕਿਸੇ ਪਿੰਡ 'ਚ ਪਹੁੰਚੀਏ, ਕੈਂਪ ਲਾਈਏ, ਉਸ ਪਿੰਡ ਦੀਆਂ ਜ਼ਰੂਰਤਾਂ ਦੀ ਲਿਸਟ ਬਣਾਈ ਜਾਵੇ, ਆਉਣ ਵਾਲੇ ਸਮੇਂ 'ਚ ਕੀ ਲੋੜਾਂ ਵਾ। ਪੱਖੋਕੇ ਪਿੰਡ ਆ, ਪੱਖੋਕੇ ਪਿੰਡ ਉਹ ਪਿੰਡ ਆ ਜਿਹੜਾ ਬਿਲਕੁਲ ਕਰਤਾਰਪੁਰ ਕੋਰੀਡੋਰ, ਜਿੱਥੇ ਲਾਂਘਾ ਵਾ ਕਰਤਾਰਪੁਰ ਗੁਰਦੁਆਰਾ ਸਾਹਿਬ ਨੂੰ ਜਾਣ ਵਾਲਾ, ਉਸ ਰਸਤੇ ਨੂੰ ਜਦੋਂ ਜਾਂਦੇ ਹੋ ਤੇ ਸੱਜੇ ਪਾਸੇ ਛੋਟਾ ਜਿਹਾ ਪਿੰਡ ਆ, ਘੁੱਗ ਵਸਦਾ ਪਿੰਡ ਸੀ ਇਹ, ਪਰ ਉਜਾੜੇ ਨੇ ਕੋਈ ਕਮੀ ਨਹੀਂ ਛੱਡੀ। ਉਜਾੜਾ ਇਹ ਸੀ ਕਿ ਮੈਂ ਇਹਨਾਂ ਪਿੰਡਾਂ ਜਦੋਂ ਵਿਚਰਦਾ ਵਾਂ, ਜਦੋਂ ਗੱਲਬਾਤ ਹੁੰਦੀ ਆ ਤੇ ਪਿੰਡ ਦੇ ਲੋਕ ਕਹਿੰਦੇ ਕਿ ਜਦੋਂ ਜੰਗ ਲੱਗਦੀ ਆ ਉਜਾੜਾ ਸਾਡਾ ਹੁੰਦਾ, ਜਦੋਂ ਪਾਣੀ ਆ ਜਾਂਦਾ ਉਜਾੜਾ ਸਾਡਾ ਹੁੰਦਾ। ਕਿਉਂਕਿ ਉਜਾੜੇ ਦੇ ਵਿੱਚ ਫਿਰ ਵੀ ਇਹਨਾਂ ਘਰਾਂ ਨੇ ਧਰਵਾਸ ਰੱਖੀ ਹੋਈ ਆ ਤੇ ਜਿੰਦਾ ਦਿਲੀ ਇਹਨਾਂ ਪਰਿਵਾਰਾਂ ਦੀ ਕਿ ਇਹ ਪਰਿਵਾਰ ਇੱਥੇ ਵਸੇ ਆ, ਕਿਉਂਕਿ ਤਕਰੀਬਨ ਹੀ ਜਦੋਂ ਬਾਰਡਰ ਦੇ ਉੱਤੇ ਚੌਕਸੀਆਂ ਵੱਧਦੀਆਂ ਤੇ ਇਹਨਾਂ ਘਰਾਂ ਨੂੰ ਛੱਡ ਕੇ ਜਾਣਾ ਪੈਂਦਾ, ਮਾਰ ਪੈ ਜਾਂਦੀ ਆ। ਮਾਰ ਪਾਣੀ ਦੀ ਵੀ ਪਈ ਇਹਨਾਂ ਨੂੰ। ਅੱਜ ਬਹੁਤਾਤ ਪੰਜਾਬ ਜਿਹੜਾ ਵਾ ਉਹ ਆਪਾਂ ਜੇ ਗੱਲ ਕਰੀਏ ਤੇ ਹੜ੍ਹ ਦੇ ਪਾਣੀ ਦੀ ਮਾਰ ਚੱਲ ਰਿਹਾ, ਹੜ੍ਹਾਂ ਦੀ ਮਾਰ ਚੱਲ ਰਿਹਾ। ਇਸ ਇਲਾਕੇ ਨੂੰ ਜਦੋਂ ਆਪਾਂ ਥੋੜ੍ਹਾ ਜਿਹਾ ਪਿਛਲੇ ਪਾਸੇ ਨੂੰ ਜੇ ਕੈਮਰੇ ਤੋਂ ਬਿਲਕੁਲ ਆਪੋਜੀਸ਼ਨ ਸਾਈਡ ਜਾਈਏ, ਜਿਹੜੇ ਪਾਸੇ ਮੇਰਾ ਧਿਆਨ ਆ, ਸਾਹਮਣੇ ਉਹ ਬੰਨ੍ਹ ਟੁੱਟਾ। ਇੱਥੋਂ ਬੰਨ੍ਹ ਜਦੋਂ ਤੁਸੀਂ ਦਾ ਟੁੱਟਾ ਤੇ ਤਕਰੀਬਨ ਕਈ ਕਿੱਲਿਆਂ ਦੇ ਵਿੱਚ ਪਾੜ ਪਿਆ ਤੇ ਉਹ ਪਿੰਡ ਨੇ ਇਸ ਘਰ ਦੇ ਵਿੱਚ ਲਗਭਗ ਇਹ ਘਰ ਪੰਜ ਤੋਂ ਛੇ ਫੁੱਟ ਉੱਚਾ ਵਾ ਆਮ ਜ਼ਮੀਨ ਤੋਂ, ਤੇ ਇਸ ਘਰ ਦਾ ਪਰਿਵਾਰ ਦੱਸ ਰਿਹਾ ਕਿ ਸਾਡੇ ਘਰ ਦੇ ਵਿੱਚ ਚਾਰ ਤੋਂ ਪੰਜ ਫੁੱਟ ਪਾਣੀ ਸੀ।
ਮੰਜ਼ਰ ਕੀ ਹੋਊਗਾ ਇਹ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ। ਮੰਜ਼ਰ ਇੰਨਾ ਕੁ ਭਿਆਨਕ ਸੀ ਕਿ ਪਰਿਵਾਰਾਂ ਨੂੰ ਘਰੋਂ ਬਾਹਰ ਜਾਣਾ ਪੈ ਗਿਆ, ਮਾਲ ਡੰਗਰ ਦਾ ਬੁਰਾ ਹਾਲ ਹੋਇਆ। ਸਾਡੀ ਨੌਜਵਾਨ ਪੀੜ੍ਹੀ ਉੱਠੀ, ਉਹਨਾਂ ਨੇ ਪਿੰਡ ਮੱਲਣੇ ਚਾਲੂ ਕਰ ਲਏ ਤੇ ਨਾਲ ਸਹਿਯੋਗ ਦੇਣਾ ਚਾਲੂ ਕਰ ਲਿਆ। ਸਾਡਾ ਐਨ ਆਰ ਆਈ ਭਾਈਚਾਰਾ ਜਿਹੜਾ ਵਾ ਤਕਰੀਬਨ ਬਾਰਾਂ ਸਾਲ ਦਾ ਅਕਾਲ ਚੈਨਲ ਦਾ ਸਫ਼ਰ, ਤੇ ਤੁਸੀਂ ਸਾਨੂੰ ਵੱਡੇ ਸਹਿਯੋਗੀ ਬਣ ਕੇ ਸਹਿਯੋਗ ਦਿੱਤਾ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤਿਲ ਫੁੱਲ ਲੈ ਕੇ ਪਿੰਡਾਂ 'ਚ ਚੱਲ ਜਾਈਏ। ਤੇ ਅੱਜ ਪੱਖੋਕੇ ਪਿੰਡ ਦੇ ਵਿੱਚ ਆ, ਇੱਥੋਂ ਦੇ ਵੀਰਾਂ ਦੇ ਨਾਲ ਜਜ਼ਬਾਤਾਂ ਦੀ ਸਾਂਝ ਵੀ ਪਾਵਾਂਗੇ ਤੇ ਸਭ ਤੋਂ ਵੱਧ ਧੰਨਵਾਦ ਤੁਹਾਡਾ, ਕਿਉਂਕਿ ਅਸੀਂ ਹਮੇਸ਼ਾ ਕਹਿੰਦੇ ਹਾਂ ਅਕਾਲ ਚੈਨਲ ਹੋਵੇ, ਅਕਾਲ ਏਡ ਹੋਵੇ, ਤੁਸੀਂ ਵੱਡੀਆਂ ਸੇਵਾਵਾਂ ਕੀਤੀਆਂ, ਐਨ ਆਰ ਆਈ ਭਾਈਚਾਰੇ ਨੇ ਸਾਡੇ ਨਾਲ ਸੇਵਾਵਾਂ ਕੀਤੀਆਂ ਤੇ ਅਸੀਂ ਗਰਾਊਂਡ ਲੈਵਲ 'ਤੇ ਤਿਲ ਫੁੱਲ ਲੈ ਕੇ ਤੁਰ ਪੈਂਦੇ ਹਾਂ। ਆਉਣ ਵਾਲੇ ਸਮੇਂ 'ਚ ਵੀ ਬਹੁਤ ਵੱਡੀਆਂ ਲੋੜਾਂ ਇਹਨਾਂ ਦੀਆਂ, ਉਹਦੇ ਵਿੱਚ ਜਾਣਕਾਰੀ ਆਪਾਂ ਲਵਾਂਗੇ। ਚਰਨਜੀਤ ਭਾਜੀ ਨਾਲ ਆ ਸਾਡੇ। ਚਰਨਜੀਤ ਭਾਜੀ, ਕਿਵੇਂ ਦਾ ਰਿਹਾ ਕੈਂਪ ਇੱਥੇ ਦਾ, ਸੇਵਾਵਾਂ ਕਿਵੇਂ ਚੱਲੀਆਂ?
ਹਾਂਜੀ, ਬਿਲਕੁਲ ਠੀਕ ਹੈ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਹੁਤ ਵੱਡੀ ਮਾਰ ਪਈ, ਬਿਲਕੁਲ ਸਾਹਮਣੇ ਬੰਨ੍ਹ ਟੁੱਟਿਆ ਸੀ, ਪਾਣੀ ਨੇ ਕਾਫੀ ਨੁਕਸਾਨ ਕੀਤਾ, ਫਸਲਾਂ ਦਾ ਵੀ ਕੀਤਾ, ਲੋਕਾਂ ਦਾ ਵੀ ਕੀਤਾ, ਮਾਲ ਡੰਗਰ ਦਾ ਵੀ ਕੀਤਾ, ਹਰ ਚੀਜ਼ ਦਾ ਨੁਕਸਾਨ ਹੋਇਆ। ਪਰ ਜਿਹੜੇ ਨੁਕਸਾਨ ਦੀ ਆਪਾਂ ਭਰਪਾਈ ਤਾਂ ਨਹੀਂ ਕਰ ਸਕਦੇ, ਪਰ ਜਿੰਨੇ ਵੀ ਸਾਰੀਆਂ ਸੰਸਥਾਵਾਂ ਨੇ, ਭਾਵੇਂ ਕਿਤੋਂ ਵੀ ਚੱਲਦੀ ਕੋਈ ਸੰਸਥਾ, ਹਰ ਕਿਸੇ ਆਪਣਾ ਕਿਸੇ ਮ- ਜਿਹੜੇ ਸ- ਕਾਰ ਸੇਵਾ ਵਾਲੇ ਬਾਬੇ ਜਾਂ ਕਿਸੇ ਸਿੰਗਰਾਂ ਦੀ ਗੱਲ ਕਰ ਲਓ ਜਾਂ ਕਿਸੇ ਐਨ ਆਰ ਆਈ ਭੈਣਾਂ ਦੇ ਭਰਾਵਾਂ ਦੀ ਗੱਲ ਕਰ ਲਓ, ਹਰ ਇੱਕ ਨੇ ਆਪਣਾ ਸਹਿਯੋਗ ਦਿੱਤਾ। ਹਰ ਆਪਣੇ ਨੇ ਜਿੰਨਾ ਆਪਣਾ ਵੱਧ ਤੋਂ ਵੱਧ ਜੇ ਇੱਥੇ ਸਹਿਯੋਗ ਦਿੱਤਾ, ਕਿਸੇ ਦਵਾਈ ਦਾ, ਕਿਸੇ ਨੇ ਰਾਸ਼ਨ ਦਾ, ਕਿਸੇ ਨੇ ਕੱਪੜਿਆਂ ਦਾ ਦੇ ਰਿਹਾ ਹੈ ਨਾ, ਕਿਸੇ ਨੇ ਫੀਡ ਦਾ ਦਿੱਤਾ, ਕਿਸੇ ਨੇ ਰਾਸ਼ਨ ਦਾ, ਹਰ ਤਰ੍ਹਾਂ ਦੀ ਇੱਥੇ ਮੈਂ ਤੇ ਸੇਵਾ ਪਹੁੰਚੀ ਹੈ। ਅਤੇ ਦਵਾਈਆਂ ਦੇ ਵੀ ਲੰਗਰ ਤੁਸੀਂ ਦੇਖ ਲਓ, ਦਵਾਈਆਂ ਦੇ ਵੀ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ। ਹਰ ਥਾਂ 'ਤੇ ਹਰ ਪਿੰਡ ਦੇ ਵਿੱਚ ਦੋ ਦੋ ਤਿੰਨਾਂ ਟੀਮਾਂ ਜਿਹੜੀਆਂ ਕੈਂਪਾਂ ਦੀਆਂ ਆ ਰਹੀਆਂ ਨੇ। ਅੱਜ ਵੀ ਆਪਾਂ ਜਦੋਂ ਸਵੇਰੇ ਗਏ ਸੀ ਗੁਰਦੁਆਰਾ ਸਾਹਿਬ, ਉੱਥੇ ਵੈਟਨਰੀ ਡਾਕਟਰਾਂ ਦਾ ਜਿਹੜਾ ਕੈਂਪ ਲੱਗਾ ਹੋਇਆ ਸੀ ਅਤੇ ਹੁਣ ਵੀ ਕੁਝ ਸਰਕਾਰੀ ਟੀਮਾਂ ਆਈਆਂ ਸੀ, ਉਹਨਾਂ ਨੇ ਜਿਹੜੀ ਆਪਾਂ ਨੂੰ ਮੈਡੀਸਨ ਦੀ ਵੀ ਸੇਵਾ ਦਿੱਤੀ ਹੈ। ਕਿਉਂਕਿ ਕਿਸੇ ਚੀਜ਼ ਦੀ ਲੋੜ ਨਹੀਂ ਗੀ, ਪਰ ਦੇਖਣਾ ਆ ਕਿ ਲੋੜ ਜਿਹਨੂੰ ਹੈਗੀ ਉਹ ਲੋੜ ਦੇ ਹਿਸਾਬ ਨਾਲ ਚੀਜ਼ ਨੂੰ ਲੈਣ, ਹਾਂ, ਜਿਹੜਾ ਕਿ ਵੇਸਟ ਨਾ ਹੋਵੇ, ਖਰਾਬ ਨਾ ਹੋਵੇ, ਕਿਉਂਕਿ ਐਵੇਂ ਘਰ ਬਣਦਾ ਤਾਂ ਫਾਇਦਾ ਹੀ ਕਿਸੇ ਨੂੰ। ਕਈ ਹੁਣ ਕਈਆਂ ਨੂੰ ਪਤਾ ਨਹੀਂ ਹੁੰਦਾ ਕਈ ਕਿਹੜੀ ਦਵਾਈ ਕਿਸ ਤਰ੍ਹਾਂ ਵਰਤਣੀ, ਕਿਸ ਤਰ੍ਹਾਂ ਖਾਣੀ ਹੈ ਨਾ, ਨਜਾਇਜ਼ ਨਾ ਹੋਵੇ, ਬਿਲਕੁਲ ਜਾਇਜ਼।
ਜੇ ਤੁਸੀਂ ਦਿੰਦੇ ਹੋ ਤੇ ਫਿਰ ਕੀ ਪੁੱਛਦੇ ਹੋ ਉਹਨਾਂ ਨੂੰ, ਕੀ ਗੱਲਬਾਤ ਕਰਦੇ ਹੋ ਉਹਨਾਂ ਦੇ ਨਾਲ?
ਅਸੀਂ ਤਾਂ ਕਈਆਂ ਨੂੰ ਦੇਖੋ, ਕਈਆਂ ਨੇ ਕਿ ਕਹਿ ਦਿੰਦੇ ਵੀ ਸਾਨੂੰ ਆਪ ਹੀ ਦੱਸ ਦਿੰਦੇ ਵੀ ਸਾਨੂੰ ਆਹ ਖਾਰਸ਼ ਦੀ ਦਵਾਈ ਚਾਹੀਦੀ ਆ, ਸਾਨੂੰ ਅਲਰਜੀ ਦੀ ਚਾਹੀਦੀ ਆ, ਸਾਨੂੰ ਬੀ ਪੀ ਦੀ ਚਾਹੀਦੀ ਆ, ਸਾਨੂੰ ਸ਼ੂਗਰ ਦੀ ਚਾਹੀਦੀ ਹੈ ਨਾ। ਕੋਈ ਨਾ ਕਿਸੇ ਨਾ ਕਿਸੇ ਦੇ ਜਾਂ ਆਪਾਂ ਸ਼ੂਗਰ ਵੀ ਇੱਥੇ ਚੈੱਕ ਕਰਕੇ, ਬੀ ਪੀ ਚੈੱਕ ਕਰਕੇ, ਆਪਾਂ ਪਹਿਲਾਂ ਚੈੱਕ ਕਰਕੇ ਫਿਰ ਦੇਈਦੀ ਆ। ਕਈ ਫਿਰ ਕਹਿ ਦਿੰਦੇ ਹੁਣ ਜਿਵੇਂ ਕਈ ਪਰਚੀ ਲੈ ਆਉਂਦੇ, ਜੇ ਸਾਡੀ ਆਹ ਦਵਾਈ ਚੱਲਦੀ, ਸਾਨੂੰ ਆਹ ਦਵਾਈ ਚਾਹੀਦੀ। ਕਈ ਤਾਂ ਹੁਣ ਦੂਰ ਦਰੇਡੇ ਕਰਕੇ ਜਾਇਆ ਵੀ ਨਹੀਂ ਜਾਂਦਾ ਦਵਾਈਆਂ ਲੈਣ ਵਾਸਤੇ। ਉਹ ਹੁਣ ਕ ਇੱਕ ਸਵੇਰੇ ਬਜ਼ੁਰਗ ਐਸੇ ਕਹਿੰਦੇ ਬਾਕੀ ਦਵਾਈਆਂ ਮਿਲ ਗਈਆਂ, ਇੱਕ ਦਵਾਈ ਨਹੀਂ ਮਿਲਦੀ, ਉਹ ਆਪਣੇ ਕੋਲ ਵੀ ਹੈ ਨਹੀਂ ਸੀ। ਚਲੋ ਸਾਰੀਆਂ ਆਪਾਂ ਪੂਰੀਆਂ ਤਾਂ ਨਹੀਂ ਕਰ ਸਕਦੇ, ਕੋਸ਼ਿਸ਼ ਕਰੀਦੀ ਆ ਕਿ ਜਿਹੜੀ ਜਿਹੜੀ ਹੋਏ ਕਿਸੇ ਨੂੰ ਨਿਰਾਸ਼ਤਾ ਨਾ ਹੋਵੇ, ਆਪਾਂ ਉਹ ਦਵਾਈ ਚਲੋ ਰਲਦਾ ਮਿਲਦਾ ਸਾਲਟ ਉਹਨਾਂ ਨੂੰ ਦੇ ਦਈਦਾ, ਚਲੋ ਉਹਨਾਂ ਦਾ ਟਾਈਮ ਪਾਸ ਹੋ ਜਾਂਦਾ ਵਾ। ਅਤੇ ਕਿਉਂਕਿ
ਪ੍ਰੋਬਲਮ ਜਿਹੜੇ ਆਉਣ ਵਾਲੇ ਸਮੇਂ 'ਚ ਪ੍ਰੋਬਲਮ ਕੀ ਆ ਸਕਦੀਆਂ ਵਾ ਇਸ ਇਲਾਕੇ ਨੂੰ, ਕਿਹੜੀਆਂ ਸੇਵਾਵਾਂ ਦੀ ਲੋੜ ਆਉਣ ਵਾਲੇ ਸਮੇਂ ਦੇ ਵਿੱਚ? ਦਵਾਈਆਂ ਦੇ ਵਿੱਚ ਜੇ ਗੱਲ ਕਰਦੇ ਹਾਂ, ਇਹ ਕੈਂਪਾਂ ਦੀ ਰੂਪਰੇਖਾ ਬਦਲ ਜਾਣੀ ਆ। ਚਰਨਜੀਤ ਭਾਜੀ, ਪੰਜ ਤੋਂ ਸੱਤ ਦਸ ਦਿਨ ਆ ਸਾਡਾ ਭੈਣ ਭਰਾ ਆ ਰਹੇ ਆ, ਪਰ ਉਹ ਤੋਂ ਬਾਅਦ ਸ਼ਾਇਦ ਸੰਸਥਾਵਾਂ ਨੂੰ ਵੀ ਵੱਡੇ ਹੋ ਕੇ ਇੱਧਰ ਨਿਤਰਨਾ ਪੈਣਾ ਵਾ ਨਾ। ਜੇ ਆਪਾਂ ਗੱਲ ਕਰੀਏ ਤੇ ਬਹੁਤ ਵੱਡੇ ਕੈਂਪਾਂ ਦੀ ਲੋੜ ਪਊਗੀ ਇੱਧਰਲੇ ਪਾਸੇ।
ਦੇਖੋ, ਅਜੇ ਤਾਂ ਸਵੇਰੇ ਜਿਹੜੀ ਸੇਵਾ ਇੱਥੇ ਸਾਰੀਆਂ ਥੋੜ੍ਹਾ ਘਟਾ ਦੇਣੀਆਂ ਚਾਹੀਦੀਆਂ, ਕਿਉਂਕਿ ਬਹੁਤ ਜ਼ਿਆਦਾ ਸੇਵਾ ਹੋ ਚੁੱਕੀ। ਕੋਈ ਦਸ ਪੰਦਰਾਂ ਦਿਨ ਬਾਅਦ ਹੌਲੀ ਹੌਲੀ ਜਿਸ ਤਰ੍ਹਾਂ ਲੋੜ ਹੈ ਨਾ, ਉਸ ਤਰ੍ਹਾਂ ਫਿਰ ਆਪਾਂ ਨੂੰ ਚੱਲਣਾ ਪੈਣਾ ਵਾ। ਠੀਕ ਹੈ, ਜਿਵੇਂ ਹੁਣ ਅੱਗੇ ਸਰਦੀਆਂ ਵੀ ਆ ਜਾਣੀਆਂ ਨੇ, ਸਰਦੀਆਂ ਦੇ ਵਿੱਚ ਗ- ਗਰਮ ਕੱਪੜਿਆਂ ਦੀ ਵੀ ਲੋੜ ਹੈ। ਕਈਆਂ ਦੇ ਮੰਜਾ ਪੀੜਾ ਜੋ ਬੈੱਡ ਸਾਰੇ ਖਰਾਬ ਹੋ ਗਏ ਆ, ਮਸ਼- ਵਾਸ਼ਿੰਗ ਮਸ਼ੀਨਾਂ, ਫਰਿੱਜਾਂ, ਜੋ ਵੀ ਕੱਪੜੇ ਧੋਣ ਵਾਲੇ, ਹਰ ਚੀਜ਼ ਮਤਲਬ ਕਿ ਪਾਣੀ ਦੇ ਵਿੱਚ ਖਰਾਬ ਹੋ ਗਿਆ। ਮੈਂ ਮਸ਼ੀਨਰੀ ਲਾ ਲਓ, ਮੋਟਰਸਾਈਕਲ ਲਾ ਲਓ, ਗੱਡੀਆਂ ਲਾ ਲਓ, ਟਰੈਕਟਰ, ਹਰ ਚੀਜ਼ ਪਾਣੀ ਦੇ ਵਿੱਚ ਉਹਨਾਂ ਦੇ ਵਿੱਚ ਪੈ ਕੇ ਖਰਾਬ ਹੋ ਗਈ ਹੈ, ਹੈ ਨਾ। ਇੱਕ ਮੈਂ ਅੱਜ ਵੀਡੀਓ ਸਵੇਰੇ ਦੇਖਣ ਡਿਆ, ਇੱਕ ਟਰੈਕਟਰ ਸੀ, ਉਹਦਾ ਛਤਰੀ ਲੱਗੀ ਸੀ ਅਤੇ ਉਹ ਘੱਟੋ ਘੱਟ ਮੈਂ ਪੰਜ ਤੋਂ ਸੱਤ ਫੁੱਟ ਡੂੰਘਾ ਸੀ ਅਤੇ ਉੱਤੇ ਮਿੱਟੀ ਪੈ ਗਈ ਸੀ, ਉਹ ਕਰੇਨਾਂ ਕੱਢਣ ਡਿਆ ਸੀ। ਜਦੋਂ ਮਿੱਟੀ ਪੈ ਗਈ, ਪਾਣੀ ਪੈ ਗਿਆ, ਉਹਦਾ ਇੰਜਣ ਸਾਰਾ ਕੁਛ ਖਰਾਬ ਹੋਣਾ, ਹੈ ਨਾ। ਇਸ ਤਰ੍ਹਾਂ ਕਿ ਇੱਕ ਵੀਰ ਨੇ ਵੀ ਕੱਲ੍ਹ ਵੀ ਕਿਸੇ ਨੇ ਵੀਡੀਓ ਪਾਈ ਸੀ, ਜੇ ਕਿਸੇ ਦੇ ਮੋਟਰਸਾਈਕਲ ਖਰਾਬ ਹੋ ਜਾਂਦੇ ਆ ਨਾ, ਅਤੇ ਸੇਵਾ ਵੀਰ ਬਹੁਤ ਕਰਨ ਵਾਲੇ, ਉਹ ਕਹਿੰਦੇ ਤੁਸੀਂ ਸਾਡੇ ਕੋਲ ਆਓ, ਅਸੀਂ ਫ੍ਰੀ ਸੇਵਾ ਕਰਾਂਗੇ। ਇਸ ਤਰ੍ਹਾਂ ਚਾਹੀਦਾ ਕਿ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਜਾਂ ਖਰਾਬ ਹੁੰਦੀ ਆ, ਲੋਕ ਸੰਪਰਕ ਕਰਦੇ ਆ ਵੀ ਸਾਡਾ ਮੋਟਰਸਾਈਕਲ ਖਰਾਬ, ਸਾਡਾ ਟਰੈਕਟਰ ਖਰਾਬ, ਸਾਡੀ ਗੱਡੀ ਖਰਾਬ, ਜਾਂ ਸਾਨੂੰ ਵਾਸ਼ਿੰਗ ਮਸ਼ੀਨ ਦੀ ਲੋੜ ਹੈ ਕੱਪੜੇ ਧੋਣ ਵਾਲੀ, ਹੈ ਨਾ, ਜਾਂ ਡੀਜ਼ਲ ਦੀ ਲੋੜ ਕਿਸੇ ਨਾਲ, ਹਾਂ, ਮਾਲ ਡੰਗਰ ਦੇ ਫਸਲਾਂ ਦੀ ਲੋੜ ਹੈ, ਚਾਰੇ ਦੀ ਲੋੜ ਹੈ, ਹਰ ਤਰ੍ਹਾਂ ਦੀ ਲੋੜ ਲੋੜ ਮੁਤਾਬਕ ਚੱਲਣਾ ਪੈਣਾ ਅੱਗੇ ਤੇ।
ਚਰਨਜੀਤ ਭਾਜੀ, ਕਿਉਂਕਿ ਅਸੀਂ ਹਮੇਸ਼ਾ ਹੀ ਕਹਿੰਦੇ ਹਾਂ ਕਿ ਸਾਡੇ ਨਾਲ ਐਨ ਆਰ I ਭਾਈਚਾਰਾ ਜੁੜਿਆ ਹੋਇਆ, ਉਹ ਵੱਡਾ ਸਹਿਯੋਗ ਕਰਦੇ ਆ। ਅਕਾਲ ਚੈਨਲ ਹੀ ਐਨ ਆਰ I ਭਾਈਚਾਰੇ ਦੇ ਸਿਰ ਤੇ ਚੱਲ ਰਿਹਾ ਹਨਾ। ਉਸ ਭਾਈਚਾਰੇ ਨੂੰ ਕੋਈ ਖਾਸ ਸੁਨੇਹਾ? ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਲੋੜਾਂ ਦੀ ਵੀ ਪੂਰਤੀ ਕਰਨੀ ਪੈਣੀ ਆ, ਕਿਉਂਕਿ ਵੱਡੇ ਪੱਧਰ ਦੀਆਂ ਸੇਵਾਵਾਂ ਜਿਹੜੀਆਂ ਨਾ ਉਹ ਐਨ ਆਰ I ਭਾਈਚਾਰੇ ਦੇ ਸਿਰ ਤੇ ਚੱਲ ਰਿਹਾ। ਕੋਈ ਪਿੰਡ ਦੀ ਸੰਸਥਾ ਹੋਵੇ ਜਾਂ ਵੱਡੀਆਂ ਸੰਸਥਾਵਾਂ ਦੀ ਗੱਲ ਕਰੀਏ, ਅਕਾਲ ਏਡ ਹੋਵੇ ਜਾਂ ਬਾਕੀ ਸੰਸਥਾਵਾਂ, ਸਾਰੇ ਜਿਹੜੇ ਆ ਉਹ ਸੰਗਤ ਦੇ ਸਹਿਯੋਗ ਨਾਲ ਹੀ ਚੱਲਦੇ ਆ।
ਹਾਂ ਬਿਲਕੁਲ ਜੀ, ਆਪਾਂ ਇਕੱਲੇ ਤਾਂ ਕੁਛ ਨਹੀਂ ਸਕਦੇ, ਆਪਣਾ ਤਾਂ ਇੱਕ ਜਰੀਆ ਮਾਧਿਅਮ ਹੈ, ਅਕਾਲ ਚੈਨਲ ਇੱਕ ਮਾਧਿਅਮ ਹੈ, ਜਰੀਆ ਜਿਹੜੇ ਲੋਕਾਂ ਤੱਕ ਗੱਲ ਪਹੁੰਚਾਉਂਦਾ ਹੈ ਨਾ। ਅਤੇ ਜਿਸ ਤਰ੍ਹਾਂ ਆਪਾਂ ਹੁਣ ਕੈਂਪ ਲਾਈਦਾ ਵਾ ਜਾਂ ਉੱਥੇ ਲੋਕਾਂ ਦੀਆਂ ਮੁਸ਼ਕਲਾਂ ਸੁਣੀ ਦੀਆਂ, ਉਹ ਆਪਾਂ ਚੈਨਲ 'ਤੇ ਚਲਾਈ ਦੀਆਂ, ਦੱਸਿਆ ਦੀ ਆਹ ਮੁਸ਼ਕਲਾਂ ਹੈ ਨਾ, ਉਹ ਫਿਰ ਪਤਾ ਲੱਗਦਾ ਵੀ ਦੱਸਣ ਦੇ ਨਾਲ ਹੀ ਪਤਾ ਲੱਗਦਾ ਕਿਹੜੀ ਚੀਜ਼ ਦੀ ਲੋੜ ਹੈ ਨਾ। ਜੇ ਆਪਾਂ ਦੱਸਾਂਗੇ ਇੱਥੇ, ਜਿਵੇਂ ਹੁਣ ਆਪਾਂ ਕੈਂਪ ਲਾਇਆ ਵਾ, ਇਹ ਇੱਥੇ ਇਲਾਕੇ ਦੇ ਵਿੱਚ ਪਹੁੰਚੇ, ਜਿਹੜੇ ਮੇਨ ਮੋਹਤਬਰ ਸੱਜਣ ਭੈਣ ਭਰਾ ਹੁੰਦੇ, ਉਹਨਾਂ ਨੂੰ ਪੁੱਛੀਦਾ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ, ਉਹ ਦੱਸਦੇ ਨੇ ਫਿਰ ਆਪਾਂ ਨੂੰ, ਹੈ ਨਾ, ਵੀ ਆਹ ਚੀਜ਼ ਦੀ ਲੋੜ ਹੈ। ਪਰ ਹੁਣ ਇਸ ਟਾਈਮ ਆਪ ਹੀ ਇੱਕ ਮੂੰਹ ਹੀ ਕਹਿੰਦੇ ਨੇ ਕਿ ਅਜੇ ਤੁਸੀਂ ਕਿਸੇ ਚੀਜ਼ ਦੀ ਲੋੜ ਨਹੀਂ, ਅਜੇ ਰਾਸ਼ਨ, ਹਾਂ, ਦੋ ਚਾਰ ਦਿਨ ਦਸ ਦਿਨ ਰੁਕ ਜਾਓ, ਕਿਉਂਕਿ ਅਜੇ ਬਹੁਤ ਸੇਵਾ ਆ ਰਹੀ ਆ। ਅੱਜ ਵੀ ਦੇਖੋ ਕਿੱਥੋਂ ਮੁਜ਼ੱਫਰਾਬਾਦ ਤੋਂ, ਯੂਪੀ ਤੋਂ ਮ- ਮੁਸਲਮਾਨ ਵੀਰ ਆਏ ਸੀ ਹੁਣੇ
ਹੁਣੇ ਹੀ ਆਪਣਾ ਕੈਂਪ ਤੇ ਆਣ ਕੇ ਜਿਹੜੀ ਖੁਸ਼ੀ ਜ਼ਾਹਰ ਕੀਤੀ ਉਹਨਾਂ ਨੇ ਹਨਾ, ਨਾਲੇ ਆਪਣੇ ਨਾਲ ਗੱਲਾਂ ਬਾਤਾਂ ਕਰਕੇ ਗਏ ਆ।
ਸ਼ਾਇਦ ਆਹ ਨਹੀਂ ਹੋਣੇ, ਉਹ ਦੂਸਰੇ ਨੇ ਕਿ ਉਹ ਗੱਡੀ ਭਰ ਕੇ ਉੱਥੋਂ ਲੈ ਕੇ, ਵੇਖੋ ਕਿੱਡੀ ਕਿੱਡੀ ਦੂਰ ਲੋਕਾਂ ਦੇ ਵਿੱਚ ਜਜ਼ਬਾ ਸੇਵਾ ਕਰਨ ਦਾ ਬਹੁਤ ਵੱਡਾ।
ਹੁਣ ਹਿੰਦੂ ਭਾਈਚਾਰਾ ਹੁਣੇ ਇੱਕ ਟਰੈਕਟਰ ਵਾਲੀ ਨਹੀਂ ਸੀ ਆਇਆ, ਵੀਰ ਭੁੱਲਰ ਨਾਲ ਸੀ, ਉਹ ਮਿਲਾਇਆ ਉਹਨੇ ਸਾਨੂੰ ਵੀਰਾਂ ਨਾਲ, ਬੜੇ ਖੁਸ਼ ਹੋਏ ਤੇ ਕਹਿੰਦੇ ਕਿ ਤੁਸੀਂ ਤੇ ਹਮੇਸ਼ਾ ਹੀ ਸਾਡਾ ਸਾਥ ਦਿੱਤਾ।
ਹਾਂ, ਇਸ
ਤੁਸੀਂ ਮੀਨਜ਼ ਕਿ ਆਪਾਂ ਸਭ ਨੇ, ਪੂਰੇ ਪੰਜਾਬ ਨੇ, ਜਿੱਥੇ ਜਿੱਥੇ ਵੀ ਐਨ ਆਰ I ਭਾਈ।
ਬਿਲਕੁਲ ਆਪਣੇ ਆਪਣੇ ਹੀ ਆਪਣੇ ਦੇ ਨਾਲ ਖੜੇ ਨੇ, ਪੰਜਾਬ ਦੇ ਨਾਲ ਹੀ ਪੰਜਾਬ ਖੜਾ ਹੈ ਨਾ। ਚਲੋ ਬਾਕੀ ਧੰਨਵਾਦ ਐਨ ਆਰ I ਦਾ, ਉਹਨਾਂ ਦਾ ਬਹੁਤ ਵੱਡਾ ਸਹਿਯੋਗ, ਸਿੰਗਰਾਂ ਦਾ ਵੀ ਸਹਿਯੋਗ, ਹਰ ਹਰ ਕਮਿਊਨਿਟੀ ਦਾ ਸਹਿਯੋਗ ਜਿਨ੍ਹਾਂ ਜਿਨ੍ਹਾਂ ਨੇ ਸਹਿਯੋਗ ਦਿੱਤਾ, ਅਤੇ ਇਸੇ ਤਰ੍ਹਾਂ ਉਹਨਾਂ ਨੂੰ ਸਹਿਯੋਗ ਦੇਣਾ ਵੀ ਚਾਹੀਦਾ, ਕਿ ਆਪਣਾ ਉਹਨਾਂ ਦਾ ਆਪਣਾ ਪੰਜਾਬ ਹੈ ਨਾ, ਉਹ ਪੰਜਾਬ ਨਾਲ ਜੁੜੇ, ਆਪਣੀ ਮਿੱਟੀ ਨਾਲ ਜੁੜੇ ਅਤੇ ਮਿੱਟੀ ਨਾਲ ਜੁੜੇ ਵੀ ਰਹਿਣਾ ਚਾਹੀਦਾ, ਕਿਉਂਕਿ ਆਪਾਂ ਇੱਥੋਂ ਦੇ ਜੰਮੇ ਪਲੇ, ਸਾਨੂੰ ਇੱਥੋਂ ਦੀਆਂ ਸਾਰੀਆਂ ਮੁਸ਼ਕਲਾਂ ਦਾ ਪਤਾ ਹੈ ਨਾ, ਕਿ ਇਹਨਾਂ ਹਾਲਾਤਾਂ ਵਿੱਚ ਆਪਾਂ ਗੁਜ਼ਰੇ ਹਾਂ ਅਤੇ ਕਿੰਨਾਂ ਵਿੱਚੋਂ ਗੁਜ਼ਰਨਾ ਅਤੇ ਗੁਜ਼ਰ ਰਹੇ ਹਾਂ।
ਹੁਣ ਫਿਰ ਆਪਣੀਆਂ ਤਿਆਰੀਆਂ ਹੁਣ ਜੀ?
ਬਿਲਕੁਲ, ਆਪਣਾ ਅੱਜ ਜਿਹੜਾ ਸਿਰੇ
ਮੈਂ ਵੇਖ ਰਿਹਾ ਸੀ ਤੁਹਾਡੇ ਕੰਪਿਊਟਰ ਸਾਹਿਬ ਸਮਾਨ ਸਾਂਭ ਰਹੇ ਆ, ਕਿਉਂਕਿ ਇਹ ਬੀਪੀ ਚੈੱਕ ਕਰਦੇ ਆ, ਸ਼ੂਗਰ ਚੈੱਕ ਕਰਦੇ ਆ ਤੇ ਬੁਖਾਰ ਵੀ ਚੈੱਕ ਕਰ ਲੈਂਦੇ ਆ।
ਬਿਲਕੁਲ ਹਾਂ, ਸਾਰਾ ਕੁਛ ਇਹ।
ਡਿਊਟੀ
ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਹੋਵੇ ਕਿ ਅਸੀਂ ਉਹਨੂੰ ਕਹਿਣਾ ਪੈ ਜਾਏ ਕਿ ਸਾਡੇ ਅਮਰਜੀਤ ਸਿੰਘ ਡਾਕਟਰ ਆ ਤੇ ਚਰਨਜੀਤ ਸਿੰਘ ਕੰਪਾਊਂਡਰ ਆ। ਕਿਉਂ ਡਾਕਟਰ ਸਾਹਿਬ?
ਉਸੇ ਕਹਿਣ ਲੱਗਾ ਮੈਂ, ਹੋ ਸਕਦਾ ਆਪਾਂ ਆਉਣ ਵਾਲੇ ਸਮੇਂ 'ਚ ਵੱਡੀ ਜ਼ਿੰਮੇਵਾਰੀ ਜਿਹੜੀ ਮੈਡੀਸਨ ਦੀ ਇਹਨਾਂ ਨੂੰ ਦੇ ਦੇਣੀ ਆ।
ਮੈਡੀਸਿਨ ਬਿਲਕੁਲ
ਤੇ ਧੰਨਵਾਦ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਆਪਣਾ ਜਦੋਂ ਆਪਾਂ ਕੈਂਪ ਲਾਉਂਦੇ ਨੇ, ਇੱਕ ਦਿਨ ਪਹਿਲਾਂ ਕੋਸ਼ਿਸ਼ ਕਰੀਦੀ ਕੋਈ ਜਿਹੜੇ ਪਿੰਡ ਜਾਣਾ ਉਸ 'ਤੇ ਕਿਸੇ ਭੈਣ ਭਰਾ ਨਾਲ ਸਹਿਯੋਗਾਂ ਦੇ ਨਾਲ ਆਪਾਂ ਜਿਹੜਾ ਕਿ ਰਾਬਤਾ ਕੈਂਪ ਕਰੀਦਾ।
ਸਹਿਯੋਗੀ
ਤੇ ਵੀਰ ਗੁਰਮਨਤਾਜ ਸਿੰਘ ਦੀ ਇਹਨਾਂ ਵੀਰ ਨਾਲ ਗੱਲਬਾਤ ਹੋਈ ਸੀ ਤੇ ਇਹਨਾਂ ਨੇ ਕਿਹਾ ਤੁਸੀਂ ਆ ਜਾਓ ਤੁਸੀਂ। ਇਹ ਬਿਲਕੁਲ ਪਿੰਡ ਜਿਹੜਾ ਨਾ ਬਿਲਕੁਲ ਕੋਰੀਡੋਰ ਦੇ ਬਾਬਾ ਹਾਂ ਡੇਰਾ ਸਾਹਿਬ ਦੇ ਨਾਲ ਗੁਰਦੁਆਰੇ ਦੇ ਬਿਲਕੁਲ ਕਰਤਾਰਪੁਰ ਦੇ ਨਾਲ ਜਿਹੜਾ ਪਿੰਡ ਪੱਖੋਕੇ ਟਾਹਲੀ ਸਾਹਿਬ ਗੁਰਦੁਆਰਾ ਜਿਹੜਾ ਪਿੰਡ ਵੱਜਦਾ ਵਾ।
ਕਰਤਾਰਪੁਰ ਸਾਹਿਬ।
ਤੇ ਧੰਨਵਾਦ ਇੱਥੋਂ ਦੇ ਸਾਰੇ ਨਗਰ ਵਾਸੀਆਂ ਦੇ ਜਿਨ੍ਹਾਂ ਨੇ ਸਹਿਯੋਗ ਕੀਤਾ, ਜਿਨ੍ਹਾਂ ਦੇ ਸਹਿਯੋਗ ਨਾਲ ਆਪਾਂ ਇੱਥੇ ਕੈਂਪ ਲਾਇਆ ਤੇ ਜਿਨ੍ਹਾਂ ਜਿਨ੍ਹਾਂ ਨੂੰ ਦਵਾਈਆਂ ਦੀ ਲੋੜ ਸੀ ਆਪਾਂ ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ।
ਗੁਰਮਨਤਾਜ, ਗੁਰਮਨਤਾਜ ਨਾਂ ਬੜਾ ਸੋਹਣਾ ਯਾਰ। ਮੈਂ ਪਹਿਲਾਂ ਵੀਰ ਨਾਲ ਗੱਲ ਕੀਤੀ ਸੀ ਗੁਰਮਨਤਾਜ, ਇਹ ਕਿਤੇ ਗੁਰ ਆ ਜਾਂਦਾ ਮਨਤਾਜ, ਮਨਤਾਜ ਦੇ ਵੀ ਕਈ ਲਫ਼ਜ਼ ਨਿਕਲ ਆਉਂਦੇ ਜੇ ਮਨਤਾਜ ਦੀ ਮੰਨਤਾ ਵਾਲੇ ਪਾਸੇ ਚਲ ਜਾਓ, ਗੁਰੂ ਦੀ ਮੰਨਤਾ ਹੀ ਕਹਿ ਸਕਦੇ ਹਾਂ ਹਨਾ। ਕਰਦੇ ਵੀ ਉਹ ਕਿ ਗੁਰਮਨਤਾਜ ਨਾ ਹੁਣ ਤੁਹਾਡਾ ਸਰੂਪ ਹੀ ਦੱਸ ਰਿਹਾ ਵੀਰ ਮੇਰਾ।
ਨਹੀਂ ਨਹੀਂ ਕਰਦੇ ਸਰ, ਨਹੀਂ ਨਹੀਂ ਕਰਦੇ ਹਾਂ ਜੀ। ਹਾਂਜੀ ਹਾਂਜੀ।
ਤੇ ਕੱਲ੍ਹ ਦਾ ਤੁਸੀਂ ਸਾਨੂੰ ਸਹਿਯੋਗ ਕਰ ਰਹੇ ਸੀ, ਕੱਲ੍ਹ ਦੀ ਫੋਨ ਤੇ ਗੱਲਬਾਤ ਹੋ ਰਹੀ ਸੀ, ਤੁਹਾਡਾ ਵੀ ਧੰਨਵਾਦ। ਗੁਰਮਨਤਾਜ ਕਿਵੇਂ ਦਾ?
ਬਾਕੀ ਅੱਗੇ ਦਸ ਦਿਨ ਬਾਅਦ ਆਪਾਂ ਫਿਰ ਤੁਸੀਂ ਜਿਹੜੀ ਲੋੜ ਹੋਈ ਤੁਹਾਡੇ ਕੋਲ ਨੰਬਰ ਹੈਗਾ ਵਾ, ਅੱਗੇ ਜਿਸ ਤਰ੍ਹਾਂ ਦੀ ਲੋੜ ਹੈ ਸੇਵਾ ਦੀ ਆਪਾਂ ਤੁਹਾਡੀ ਸੇਵਾ 'ਚ ਫਿਰ ਆ ਜਾਂ ਤੁਸੀਂ ਦੱਸ ਦੇਣਾ ਵੀ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਨਾ, ਜੇ ਰਾਸ਼ਨ ਦੀ ਹੈ ਜਾਂ ਚੋਕਰ ਦੀ ਜਾਂ ਕਿਸੇ ਚੀਜ਼ ਦੀ ਲੋੜ ਹੈ ਵੀ ਦੱਸੋ ਭਾਜੀ ਹੁਣ ਆਪਾਂ ਨੂੰ ਆਹ ਸੇਵਾ ਦੀ ਲੋੜ ਹੈ, ਹੁਣ ਆਹ ਸੇਵਾ ਸ਼ੁਰੂ ਹੈ, ਆਪਾਂ ਉਸ ਹਿਸਾਬ ਨਾਲ ਚੱਲਾਂਗੇ। ਠੀਕ ਹੈ ਜੀ, ਤੇ ਧੰਨਵਾਦ ਤੁਹਾਡਾ।
ਠੀਕ ਹੈ।
ਤੇ ਹਾਂ ਬਿਲਕੁਲ ਬਿਲਕੁਲ ਅਸੀਂ ਤੁਹਾਡੀ ਸੇਵਾ 'ਚ ਜਦੋਂ ਤੁਸੀਂ ਯਾਦ ਕਰੋਗੇ ਫਿਰ ਦਸ ਪੰਦਰਾਂ ਦਿਨ ਬਾਅਦ ਹੋ ਸਕਦਾ ਫਿਰ ਕੈਂਪ ਦੀ ਲੋੜ ਹੈ ਤਾਂ ਆਪਾਂ ਕੈਂਪ ਲਾਵਾਂਗੇ। ਠੀਕ ਹੈ, ਕਿਉਂਕਿ ਦਵਾਈਆਂ ਦੀ ਤਾਂ ਅਜੇ ਲੋੜ ਪੈਣੀ ਪੈਣੀ ਕਿਉਂਕਿ ਸ਼ੁਰੂਆਤ, ਕਿਉਂਕਿ ਪਾਣੀ ਦੇ ਵਿੱਚ ਤੁਹਾਨੂੰ ਪਤਾ ਹੈ ਹਜੇ ਤਾਂ
ਨਹੀਂ, ਦਵਾਈਆਂ ਤੇ ਆਪਣਾ ਕਈ ਮਹੀਨੇ ਦਾ ਸਫ਼ਰ ਜਾਰੀ ਰਹਿ ਸਕਦਾ ਨਾ।
ਕਿਹੜਾ ਦੋ ਤਿੰਨ ਮਹੀਨੇ ਤੇ ਹੋ ਸਕਦਾ ਜ਼ਿਆਦਾ ਹੀ ਚੱਲੇ, ਕਿ ਅਜੇ ਗਰਮੀ ਦਾ ਮੌਸਮ ਦੇਖੋ ਜਿਵੇਂ ਹੁਣ ਪਾਣੀ ਦੇ ਵਿੱਚ ਮੰਨ ਲਓ ਝੋਨੇ ਲੱਗੇ ਸੀ, ਦਵਾਈਆਂ ਸਪਰੇਆਂ ਆਉਂਦੀਆਂ ਨੇ, ਕਈ ਪਸ਼ੂ ਪੰਛੀ ਡੰਗਰ ਮਰੇ ਹਨ, ਗਲ ਜੋ ਕੇ ਉਹਨਾਂ ਦੇ ਸਮੈਲ ਆਉਣੀ ਆ, ਪੈਰ ਖਰਾਬ ਹੋਣੇ ਆ, ਸਕਿਨ ਦੀਆਂ ਕਈ ਦਵਾਈਆਂ, ਡੇਂਗੂ ਮੱਛਰ ਹਨਾ, ਇਹ ਬੜੀਆਂ ਬਿਮਾਰੀਆਂ ਫੈਲਣੀਆਂ ਨੇ। ਇਸ ਵਜ੍ਹਾ ਦਵਾਈਆਂ ਦਾ ਜਿਹੜਾ ਕੰਮ ਬਹੁਤ ਲੰਬਾ ਚੱਲਣਾ ਵਾ, ਦੋ ਤਿੰਨ ਮਹੀਨੇ ਤੇ ਚੱਲਣਾ ਚੱਲਣਾ ਜੀ ਨਾ।
ਮੈਂ ਸਿੱਧੇ ਲਫ਼ਜ਼ਾਂ 'ਚ ਕਹਾਂ ਕਿ ਚਰਨਜੀਤ ਭਾਜੀ ਦੀ ਬੜੀ ਲੰਬੀ ਲੋੜ ਹੈ ਇੱਥੇ, ਦੋ ਤਿੰਨ ਮਹੀਨੇ ਤੁਹਾਡੀ ਵੀ ਲੋੜ ਆ। ਡਾਕਟਰ ਸਾਹਿਬ ਸਾਡੇ ਇਹੋ ਹੀ ਹੈ ਨਾ ਅਕਾਲ ਏਡ ਤੋਂ। ਚਰਨਜੀਤ ਭਾਜੀ ਤੁਹਾਡਾ ਵੀ ਧੰਨਵਾਦ ਆ, ਕਿਉਂਕਿ ਬੜਾ ਵਧੀਆ ਲੱਗਦਾ। ਸੋ ਸਾਰੀ ਟੀਮ ਸਾਡੀ ਜਾ ਕੇ ਸੇਵਾਵਾਂ ਕਰਦੀ ਆ। ਸਾਡੇ ਛੋਟੇ ਡਾਕਟਰ ਸਾਹਿਬ ਤੁਸੀਂ ਵੇਖ ਸਕਦੇ ਹੋ ਸਾਡੇ ਵੱਲ ਧਿਆਨ ਨਹੀਂ ਦੇ ਰਹੇ, ਬਿਜੀ ਅੱਜ। ਚਲੋ ਫਿਰ ਗੱਲਬਾਤ ਫਤਿਹ ਸਾਂਝ ਤੇ ਕਰ ਲਈਏ ਆਪਾਂ ਡਾਕਟਰ ਸਾਹਿਬ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਕੋਈ ਲੱਭ ਰਹੇ ਹੋ ਕਿ ਸਾਂਭ ਰਹੇ ਹੋ?
ਨਹੀਂ ਜੀ, ਸਾਂਭਣਾ ਵੀ ਪੈਂਦਾ ਹੈ ਤੇ ਲੱਭਣਾ ਵੀ ਪੈਂਦਾ, ਦੋਨੋਂ ਕੰਮ ਕਰਨੇ ਪੈਂਦੇ।
ਕਿਵੇਂ ਦਾ ਰਿਹਾ ਇੱਥੇ ਦਾ ਇਹ?
ਸਾਂਭਾਂਗੇ ਤੇ ਲੱਭਾਂਗੇ।
ਕਿਵੇਂ ਦਾ ਰਿਹਾ ਕੈਂਪ ਇੱਥੇ?
ਵਧੀਆ ਜੀ, ਬਹੁਤ ਵਧੀਆ ਰਿਹਾ। ਅੱਜ ਤੇ ਬਿਲਕੁਲ ਬਾਰਡਰ ਤੇ ਬੈਠੇ ਆ, ਕਰਤਾਰਪੁਰ ਕੋਰੀਡੋਰ ਦੇ ਲਾਗੇ ਪਿੰਡ ਹੈ ਬਿਲਕੁਲ। ਤੇ ਸਭ ਤੋਂ ਪਹਿਲਾਂ ਇੱਥੇ ਹੀ ਪਾਣੀ ਆਇਆ ਸੀ, ਜਿਹੜਾ ਤੁਸੀਂ ਦਾ ਬੰਨ ਟੁੱਟਾ, ਜਿਹੜਾ ਇੱਥੋਂ ਹੀ ਅੱਗੇ ਪਾਣੀ ਜਾਂਦਾ ਰਿਹਾ। ਤੇ ਪਾਣੀ ਅਸੀਂ ਜੇ ਤੇ ਕੰਧਾਂ ਦੇ ਹਿਸਾਬ ਨਾਲ ਵੇਖੀਏ ਤਾਂ ਬਹੁਤ ਪਾਣੀ ਸੀ।
ਇੱਕ ਵਾਰੀ ਇੱਕ ਕੰਮ ਕਰ ਦਿਓ ਤੇ ਤੁਸੀਂ ਮਾੜਾ ਜਿਹਾ ਕੈਮਰੇ ਤੇ ਜਾਇਓ ਮੇਰੇ ਨਾਲ, ਇੱਕ ਵਾਰੀ ਗੁਰਮੀਤ ਨੂੰ ਭੇਜਿਓ। ਗੁਰਮੀਤ ਵੀ ਤੁਹਾਡੇ ਵਾਂਗੂ ਬਹੁਤ ਵੱਡੇ ਮੰਜ਼ਰ ਦਿਖਾ ਰਿਹਾ ਸਾਡੇ ਨਾਲ। ਗੁਰਮੀਤ ਦੋ ਮਿੰਟ ਦੇ ਦਿਓ, ਮੈਂ ਵੀਰ ਨਾਲ ਗੱਲਬਾਤ ਕਰਦਾ ਤੱਕ ਮੇਰੇ ਤੱਕ ਪਹੁੰਚੋ ਤੁਸੀਂ। ਗੁਰਮਨਤਾਜ, ਕਿਹੋ ਜਿਹਾ ਮਾਹੌਲ ਸੀ ਜਦੋਂ ਪਾਣੀ ਆਇਆ?
ਪਾਣੀ ਇੱਥੋਂ ਦਾ ਮਾਹੌਲ ਮਤਲਬ ਬਹੁਤ ਖਰਾਬ ਸੀ, ਮਤਲਬ ਕਿ ਪਰ ਇਹ ਵੀ ਬਹੁਤ ਇੱਥੇ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਇਹਦੀ ਸੇਵਾ ਕੀਤੀ ਉੱਦਣ ਦੀ। ਮਤਲਬ ਵੱਖ ਵੱਖ ਸੰਸਥਾਵਾਂ ਨੇ ਮਤਲਬ ਬਹੁਤ ਆ ਕੇ ਇੱਥੇ ਕਿ ਰਾਸ਼ਨ ਦੀ ਲੋੜ ਆ, ਉਹਨਾਂ ਨੂੰ ਰਾਸ਼ਨ ਪਹੁੰਚਾਇਆ ਵਾ। ਜੇ ਡੰਗਰਾਂ ਦੇ ਮਤਲਬ ਕੋਈ ਚਾਰ ਦੀ ਲੋੜ ਆ, ਹਾਂਜੀ ਹਾਂਜੀ, ਹਰ ਇੱਕ ਚੀਜ਼ ਇੱਥੇ ਪਹੁੰਚੀ ਆ। ਅਤੇ ਆਪਣੇ ਸਿੰਗਰਾਂ ਦੇ ਜੋ ਵੀ ਸੰਯੋਗ ਰਿਹਾ ਵਾ, ਉਹਨਾਂ ਦਾ ਵੀ ਬ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਵੀ ਮਤਲਬ ਰਲ ਮਿਲ ਕੇ ਸਾਰਿਆਂ ਨਾਲ ਇੱਕ ਦੂਜੇ ਨਾਲ ਮਤਲਬ ਬਹੁਤ ਸਹਿਯੋਗ ਦਿੱਤਾ।
ਗੁਰਮੀਤ ਨੂੰ ਭੇਜਿਓ।
ਹਾਂਜੀ ਹਾਂਜੀ।
ਤੇ ਗੁਰਮਨਤਾਜ, ਤੁਹਾਡਾ ਵੀ ਧੰਨਵਾਦ ਆ, ਤੁਸੀਂ ਸਾਨੂੰ ਸਹਿਯੋਗ ਕੀਤਾ ਤੇ ਅਕਾਲ ਚੈਨਲ ਵੱਲੋਂ, ਅਕਾਲ ਏਡ ਵੱਲੋਂ ਕੋਸ਼ਿਸ਼ ਕਰਾਂਗੇ, ਜੋ ਚਰਨਜੀਤ ਭਾਜੀ ਨੇ ਤੁਹਾਡੇ ਨਾਲ ਇੱਕ ਵਾਅਦਾ ਕੀਤਾ ਨਾ ਕਿ ਜਦੋਂ ਤੁਸੀਂ ਆਵਾਜ਼ ਮਾਰੋਗੇ ਅਸੀਂ ਤੁਹਾਡੇ ਕੋਲ ਪਹੁੰਚ ਜਾਵਾਂਗੇ। ਜਿਹੜੀ ਚੀਜ਼ ਦੀ ਲੋੜ ਹੋਈ ਲਿਸਟ ਬਣਾ ਕੇ ਦੱਸ ਦਿਓ, ਕਿੰਨੇ ਕੁ ਪਿੰਡ ਦੇ ਘਰ ਆ, ਕਿਹੜੀ ਚੀਜ਼ਾਂ ਦੀ ਲੋੜ ਆ, ਅਸੀਂ ਫੇਰ ਆ ਜਾਵਾਂਗੇ। ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੰਗਤ ਵੀ ਆ ਰਹੀ ਆ, ਅਸੀਂ ਵੀ ਸੁਨੇਹੇ ਦੇ ਰਹੇ ਹਾਂ ਤੇ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਆ ਤੇ ਭਾਈ ਸਾਹਿਬ ਦਾ ਨੰਬਰ ਹੈਗਾ ਸਾਡੇ ਨੰਬਰ ਚੁਹੱਤਰ ਦਸ ਤੇਰਾਂ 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 'ਤੇ ਵੀ ਤੁਸੀਂ ਗੱਲ ਕਰ ਸਕਦੇ ਹੋ।
ਹਾਂਜੀ ਹਾਂਜੀ, ਬਿਲਕੁਲ ਜੀ, ਕੋਈ ਵੀ ਚੀਜ਼ ਦੀ ਲੋੜ ਹੋਏਗੀ ਤੁਹਾਨੂੰ ਜ਼ਰੂਰ ਦੱਸਿਆ ਜਾਏਗਾ। ਹਾਂਜੀ ਹਾਂਜੀ।
ਆਓ ਜੀ, ਸਰਦਾਰ ਗੁਰਮੀਤ ਸਿੰਘ, ਇਹ ਵੀ ਸਾਡਾ ਯੋਧਾ ਜੀ। ਜੀ ਕਰਦਾ ਤੇ ਬੋਰੀਆਂ ਚੁੱਕਣ ਲਾ ਦਿੰਨੇ ਆ, ਜੀ ਕਰਦਾ ਬੇੜੀ ਠੱਲਣ ਵਾਲੇ ਪਾਸੇ ਤੁਰ ਪੈਂਦਾ ਤੇ ਬੇੜੀ 'ਚ ਛਾਲ ਮਾਰਨ ਵਾਲਾ ਵੀ ਸਾਡਾ ਮਸ਼ਹੂਰ ਹੋ ਚੁੱਕਾ ਕਿ ਅਚਾਨਕ ਇੱਕ ਵਾਰੀ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੈ ਨਾ ਹੜ੍ਹ ਆਏ ਸੀ, ਤੁਸੀਂ ਨਾਲ ਸੀ ਉਦਣ, ਜਿੱਦਣ ਸ਼ਾਇਦ ਉਹ ਬੇੜੀ ਦਾ ਮੰਜ਼ਰ ਇੱਦਾਂ ਦਾ ਬਣ ਗਿਆ ਸੀ ਕਿ ਸ਼ਾਇਦ ਜੇ ਉਹ ਬੇੜੀ ਦੇ ਵਿੱਚ ਹੱਥ ਨਾ ਪੈਂਦਾ ਤੇ ਕੋਈ ਤਰਾਸਦੀ ਵਾਪਰ ਜਾਂਦੀ। ਪਰ ਜਦੋਂ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਗਏ ਹੋ ਨਾ, ਗੁਰੂ ਸਾਹਿਬ ਓਟ ਆਸਰਾ ਵੀ ਉਹਨਾਂ ਦਾ ਹੁੰਦਾ ਤੇ ਫਿਰ ਗੁਰੂ ਸਾਹਿਬ ਆਪ ਹੱਥ ਦੇ ਕੇ ਰੱਖਦੇ ਆ, ਆਪ ਲਾਜਪਤ ਰੱਖਦੇ ਆ। ਤੇ ਮੈਨੂੰ ਅਜੇ ਯਾਦ ਆ ਜਦੋਂ ਅਸੀਂ ਉਹਨਾਂ ਪਿੰਡਾਂ ਜਾ ਰਹੇ ਸੀ ਨਾ ਤੇ ਆਪਣੀ ਬੇੜੀ ਡੂੰਘੇ ਪਾਣੀ ਦੇ ਵਿੱਚ ਸੀ। ਵੀਹ ਸੌ ਤੇਈ ਦੀ ਚੇਤਾ ਮੈਨੂੰ ਅਜੇ ਉਹ ਗੱਲ ਦਾ ਕਿ ਜਦੋਂ ਡੂੰਘੇ ਪਾਣੀ 'ਚ ਸੀ ਤੇ ਜਦੋਂ ਖਲੋਣੀ ਚਾਲੂ ਹੋ ਗਈ, ਕੁਛ ਸ਼ਾਇਦ ਉਹ ਥੋੜ੍ਹਾ ਪਾਣੀ ਸੀ ਇੱਕ ਥਾਂ ਦੇ ਉੱਤੇ, ਤੇ ਫਿਰ ਇਹ ਤੇ ਸਾਡਾ ਇੱਕ ਨੌਜਵਾਨ ਹੋਰ ਵੀਰ ਸੀ ਜਿਹੜੇ ਉਤਰੇ ਤੇ ਇਹਨਾਂ ਇੱਕ ਪਾਸੇ ਉਹਨੇ ਬੇੜੀ ਨੂੰ ਧੱਕਾ ਲਾਇਆ ਤੇ ਇੱਕ ਪਾਸੇ ਉਹਨੇ ਬੇੜੀ ਨੂੰ ਧੱਕਾ ਲਾਇਆ ਤੇ ਉਹ ਸਾਨੂੰ ਪਿੰਡ ਤੱਕ ਖਿੱਚ ਕੇ ਲੈ ਗਏ ਸੀ। ਇਹਨਾਂ ਵੀਰਾਂ ਦੇ ਜਜ਼ਬੇ ਨੂੰ ਸਲਾਮ ਕਰਨਾ ਬਣਦਾ ਵਾ, ਕਿਉਂਕਿ ਕੇਵਲ ਕੈਮਰੇ ਦੇ ਪਿੱਛੇ ਸੇਵਾਵਾਂ ਹੀ ਨਹੀਂ, ਕੈਮਰੇ ਦੇ ਮੂਹਰੇ ਆਣ ਕੇ ਵੀ ਸੇਵਾਵਾਂ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਜ਼ਰੂਰ ਦੱਸਿਆ ਜਾਵੇ। ਕੈਮਰੇ ਦੇ ਪਿੱਛੇ ਇੱਕ ਫੋਟੋ ਵਾਇਰਲ ਹੁੰਦੀ ਆ, ਹੋ ਸਕਦਾ ਮੇਰੀ ਹੋ ਜੇ, ਚਰਨਜੀਤ ਭਾਈ ਦੀ ਹੋ ਜੇ, ਪਰ ਇਹਦੇ ਪਿੱਛੇ ਬਹੁਤ ਵੱਡਾ ਲੌਜਿਕ ਆ, ਫੋਟੋ ਖਿੱਚਣ ਵਾਲੇ ਦਾ ਵੀ ਆ, ਸੰਗਤ ਦਾ ਵਾ, ਸੰਗਤ ਦਾ ਦਸਵੰਧ ਆ, ਦਸਵੰਧ ਦੀ ਬਖਸ਼ਿਸ਼ ਸਾਨੂੰ ਗੁਰੂ ਸਾਹਿਬ ਨੇ ਬਖਸ਼ੀ ਆ ਤੇ ਉਹ ਦਸਵੰਧ ਲੈ ਕੇ ਅਸੀਂ ਚਾਲੇ ਪਾ ਦਿੰਦੇ ਆ। ਗੁਰਮੀਤ ਸਿੰਘ, ਪਹਿਲਾਂ ਤਾਂ ਧੰਨਵਾਦ ਆ ਪੁੱਤਰਾ ਤੁਹਾਡਾ, ਸਾਰਿਆਂ ਵੀਰਾਂ ਦਾ, ਕਿਉਂਕਿ ਤੁਸੀਂ ਵੱਡਾ ਸਹਿਯੋਗ ਵੀ ਕਰ ਰਹੇ ਹੋ। ਸਾਡੀ ਜ਼ਿੰਮੇਵਾਰੀ ਕੇਵਲ ਚੈਨਲ ਚਲਾਉਣ ਦੀ ਨਹੀਂ, ਆਪਾਂ ਤਿਲ ਫੁੱਲ ਲੈ ਕੇ ਵੀ ਨਿਕਲਦੇ ਹਾਂ।
ਬਿਲਕੁਲ ਭਾਜੀ, ਅੱਜ ਆਪਾਂ ਪੱਖੋਕੇ ਪਿੰਡ ਦੇ ਵਿੱਚ ਹਾਂ ਅਤੇ ਸਵੇਰ ਦਾ ਆਪਾਂ ਮੈਡੀਕਲ ਕੈਂਪ ਲਾਇਆ ਅਤੇ ਹੋਰ ਵੀ ਬਹੁਤ ਸੰਸਥਾਵਾਂ ਜਿਹੜੀਆਂ ਆ ਰਹੀਆਂ ਨੇ ਪਿੰਡਾਂ ਹਰਿਆਣੇ ਤੋਂ, ਰਾਜਸਥਾਨ ਤੋਂ, ਯੂਪੀ ਤੋਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਇਸ ਟਾਈਮ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜ੍ਹੇ ਨੇ। ਬਹੁਤਿਆਂ ਦੀ ਸ਼ਿਕਾਇਤ ਸੀਗੀ ਲੋਕਾਂ ਦੀ ਕਿ ਸ਼ਾਇਦ ਪੰਜਾਬ ਹਰੇਕ ਜਗ੍ਹਾ 'ਤੇ ਜਾ ਕੇ ਸੇਵਾ ਕਰਦਾ, ਪਰ ਸਾਡੇ ਇੱਥੇ ਕੋਈ ਨਹੀਂ ਆਉਂਦਾ। ਪਰ ਹੁਣ ਜਿਹੜਾ ਆਪਾਂ ਦੇਖ ਰਹੇ ਹਾਂ ਲਗਾਤਾਰ ਸੰਗਤ ਬਹੁਤ ਆ ਰਹੀ ਹੈ ਅਤੇ ਸੋ ਉਹਨਾਂ ਹਲੂਣਾ ਇੱਕ ਜਿਹੜਾ ਮਿਲਣਾ ਹੁੰਦਾ ਕਿ ਜਦੋਂ ਆਪਾਂ ਪੰਜਾਬ ਦੀ ਤਰਾਸਦੀ ਵਿਖਾਉਂਦੇ ਹਾਂ ਤਾਂ ਉਹ ਚੀਜ਼ ਲੋਕਾਂ ਨੂੰ ਹੁਣ ਮਹਿਸੂਸ ਹੁੰਦੀ ਹੈ ਕਿ ਹਾਂ ਯਾਰ, ਅਸੀਂ ਵੀ ਜਾ ਕੇ ਸੇਵਾ ਕਰੀਏ।
ਗੁਰਮੀਤ, ਤੂੰ ਜਦੋਂ ਕੈਮਰੇ ਤੇ ਸੇਵਾ ਨਿਭਾ ਰਿਹਾ ਸੀ ਤੇ ਇੱਥੇ ਵੀਰ ਮੁਸਲਮਾਨ ਭਾਈਚਾਰਾ ਸੀ, ਉਹ ਕਹਿੰਦੇ ਤੁਹਾਡੀਆਂ ਵੀਡੀਓ ਸਾਡੇ ਦਿਲ ਨੂੰ ਚੀਸ ਪਾਉਂਦੀਆਂ। ਕਹਿੰਦੇ ਚੀਸ ਮੀਨਜ਼ ਕਿ ਇਹ ਨਹੀਂ ਕਿ ਉਹ ਕੋਈ ਗਲਤ ਮੈਸੇਜ ਸੀ, ਉਹ ਕਹਿੰਦੇ ਕਿ ਇਹ ਚੀਜ਼ ਸਾਨੂੰ ਉਹ ਸੀ ਜਿਹੜਾ ਦਰਦ ਮਹਿਸੂਸ ਹੋਇਆ, ਅੱਜ ਅਸੀਂ ਦਰਦ ਵੰਡਾਉਣ ਆਏ ਹਾਂ। ਬਿਲਕੁਲ ਤੇਰੀ ਗੱਲ ਸਹੀ ਆ। ਉਹ ਮੁਸਲਮਾਨ ਭਾਈਚਾਰਾ ਆਇਆ ਸੀ, ਉਹਨੇ ਕਿਹਾ ਕਿ ਤੁਹਾਡੀਆਂ ਵੀਡੀਓ ਦਿਲ ਨੂੰ ਚੀਸ ਪਾਉਂਦੀਆਂ ਸੀ, ਕਦੋਂ ਅਸੀਂ ਗਰਾਊਂਡ ਤੇ ਜਾਵਾਂਗੇ, ਕਦੋਂ ਸੇਵਾਵਾਂ ਕਰਾਂਗੇ। ਬੇਸ਼ੱਕ ਉਹ ਦੋ ਚਾਰ ਪੰਜ ਪਿੰਡਾਂ ਦੇ ਵਿੱਚ ਹੋ ਕੇ ਗਏ ਆ, ਕਹਿੰਦੇ ਸਕੂਨ ਮਿਲਿਆ, ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਇਸ ਟਾਈਮ ਤੇ ਜਿਹੜੇ ਸੇਵਾਵਾਂ ਕੀਤੀਆਂ।
ਬਿਲਕੁਲ ਭਾਜੀ, ਜਦੋਂ ਕੋਈ ਵੀ ਕਮਿਊਨਿਟੀ ਹੈ ਜਿਹੜੀ ਵੀ ਆਪਣੀ, ਹਿੰਦੂ ਹੋਵੇ, ਮੁਸਲਮਾਨ ਹੋਵੇ, ਈਸਾਈ ਭਾਈਚਾਰਾ ਹੋਵੇ, ਕੋਈ ਵੀ ਹੈ, ਸਿੱਖ ਜਦੋਂ ਸਿੱਖ ਜਦੋਂ ਜਾ ਕੇ ਦੂਜੇ ਦੇਸ਼ਾਂ 'ਚ ਸੇਵਾ ਕਰਦੇ ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਯਾਰ ਪੱਗ ਵਾਲੀ ਪੱਗ ਵਾਲਾ ਬੰਦਾ ਜਿਹੜਾ ਸਾਡੇ ਦੇਸ਼ 'ਚ ਆ ਕੇ ਸੇਵਾ ਕਰਦਾ, ਸਿੱਖ ਆ ਗਿਆ ਸਾਡੇ 'ਚ। ਅਤੇ ਹੁਣ ਉਹਨਾਂ ਨੂੰ ਇਹ ਦਰਦ ਜ਼ਰੂਰ ਮਹਿਸੂਸ ਹੋਇਆ ਕਿ ਹਾਂ ਯਾਰ, ਆਪਾਂ ਵੀ ਜਾ ਕੇ ਕਰੀਏ ਗਰਾਊਂਡ 'ਤੇ ਸੇਵਾ। ਉਹ ਜਿਹੜੀਆਂ ਜਿਹੜੀਆਂ ਤਸਵੀਰਾਂ ਲਾ ਲਓ ਵੀ ਆਪਾਂ ਗਰਾਊਂਡ ਤੋਂ ਦਿਖਾਉਂਦੇ ਹਾਂ ਲੋਕਾਂ ਨੂੰ, ਉਹ ਇੱਕ ਵਾਰੀ ਬੰਦੇ ਨੂੰ ਹਲੂਣਾ ਦਿੰਦੀਆਂ ਨੇ ਕਿ ਹਾਂ ਯਾਰ, ਇਹ ਚੀਜ਼ 'ਤੇ ਜਾ ਕੇ ਸਾਨੂੰ ਵਿਚਰਨਾ ਚਾਹੀਦਾ, ਗਰਾਊਂਡ 'ਤੇ ਜਾਣਾ ਚਾਹੀਦਾ। ਹਰੇਕ ਬੰਦਾ ਆਪਣਾ ਤਿਲ ਫੁੱਲ ਜਿੰਨਾ ਵੀ ਲੋੜ ਪੈਂਦੀ ਹੈ ਉਹਨਾਂ ਲੈ ਕੇ ਆਪਣਾ ਪਹੁੰਚ ਰਿਹਾ।
ਤੇ ਉਹ ਹਲੂਣਾ ਦੇਣ ਦੇ ਵਿੱਚ ਗੁਰਮੀਤ ਸਿੰਘ ਤੁਹਾਡਾ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਸੁਨੇਹੇ ਇੱਕ ਪ੍ਰੈਜੈਂਟਰ ਕੈਮਰੇ ਦੇ ਸਾਹਮਣੇ ਹੁੰਦਾ, ਉਹ ਬੋਲਦਾ ਵਾ, ਉਹਦੇ ਬੋਲ ਜਾਂਦੇ ਆ, ਪਰ ਜੇ ਉਹਦੇ ਪਿੱਛੇ ਦੇ ਪਾਸੇ ਟੀਮ ਦੀ ਗੱਲ ਕਰੀਏ, ਕੈਮਰੇ ਤੇ ਵੱਡੀਆਂ ਸੇਵਾਵਾਂ ਵੀਰ ਨਿਭਾ ਰਹੇ ਆ, ਐਡੀਟਰ ਟੀਮ ਸਾਡੀ ਬੈਠੀ ਉਹ ਸੇਵਾਵਾਂ ਨਿਭਾ ਰਹੀ ਆ। ਇਸ ਤਰ੍ਹਾਂ ਕਰਕੇ ਹਰ ਕਰਮ ਆਏ, ਇਹ ਸੇਵਾ ਦੇ ਕਰਮ 'ਚ ਕੈਮਰੇ ਲਾਤੇ ਆ ਤੇ ਸੇਵਾ ਵਾਲੇ ਪਾਸੇ ਚੱਲ ਪਏ ਆ। ਤੁਸੀਂ ਚੈਨਲ ਦੇ ਵਿੱਚ ਕਮਾਈ ਕਰਨ ਵਾਲੇ ਪਾਸੇ ਕੈਮਰੇ ਲਾਤੇ ਆ ਤੇ ਉਹ ਕਮਾਈ ਕਰ ਰਹੇ ਆ। ਕਈ ਕਮਾਈ ਕਰਕੇ ਢਿੱਡ ਭਰਦੇ ਆ ਤੇ ਕਈ ਸੇਵਾ ਕਰਕੇ ਨਾਮਣਾ ਖੱਟਦੇ ਆ। ਇਹਨਾਂ ਵੀਰਾਂ ਦਾ ਮੈਂ ਧੰਨਵਾਦ ਕਰੂੰਗਾ, ਸਾਡੀ ਪੂਰੀ ਟੀਮ ਦਾ ਧੰਨਵਾਦ ਆ, ਕਿਉਂਕਿ ਐਡੀਟਰ ਟੀਮ ਸਾਡੀ ਉੱਥੇ ਬੈਠੀ ਹੋਈ ਉਹ ਸੇਵਾਵਾਂ ਕਰਦੇ ਆ। ਤੁਹਾਡਾ ਵਡਮੁੱਲਾ ਯੋਗਦਾਨ ਆ। ਗੁਰਮੀਤ, ਅਸੀਂ ਕਈ ਸਾਲ ਦਾ ਸਫ਼ਰ, ਕਈ ਸਾਲਾਂ ਤੋਂ ਤੂੰ ਸਾਡੇ ਨਾਲ ਜੁੜਿਆ ਹੋਇਆ, ਹਮੇਸ਼ਾ ਕਹਿੰਦੇ ਕਿ ਅਸੀਂ ਤਿਲ ਫੁੱਲ ਜੋ ਲੈ ਕੇ ਤੁਰਦੇ ਹਾਂ, ਐਨ ਆਰ I ਭਾਈਚਾਰਾ ਸਾਡੇ ਨਾਲ ਤੁਰਦਾ ਹੋਇਆ, ਬਾਂਹ ਫੜਦਾ। ਕੋਈ ਐਨ ਆਰ ਆਈ, ਆਪਾਂ ਜਦੋਂ ਪੰਜ ਤਖਤ ਸਾਹਿਬਾਂ ਦੀ ਯਾਤਰਾ ਕਰਨ ਜਾਂਦੇ ਹਾਂ ਹਨਾ ਸੰਗਤ ਦੇ ਨਾਲ, ਤੇ ਉਹ ਗਲਵੱਕੜੀਆਂ ਬੜਾ ਨਿੱਘ ਦਿੰਦੀਆਂ ਹਨਾ, ਬੇਸ਼ੱਕ ਉਹ ਸਿਆਲ ਹੋਵੇ ਗਰਮੀਆਂ ਹੋਣ, ਜਦੋਂ ਆਣ ਕੇ ਮਿਲਦੇ ਆ ਤੇ ਉਹ ਕਹਿੰਦੀ ਸੰਗਤ ਤੁਸੀਂ ਬਹੁਤ ਵਧੀਆ ਕਾਰਜ ਕਰਦੇ ਹੋ, ਤੁਹਾਡੀ ਟੀਮ ਬਹੁਤ ਵਧੀਆ ਕੰਮ ਕਰਦੀ ਹੈ ਨਾ, ਇੱਕ ਸਕੂਨ ਮਿਲਦਾ ਉਸ।
ਬਿਲਕੁਲ ਜੀ ਬਿਲਕੁਲ। ਜਦੋਂ ਉਹ ਐਨ ਆਰ ਆਈ ਭਰ ਭਰਾ ਆਪਣੇ ਉੱਥੋਂ ਸੇਵਾਵਾਂ ਪਾਉਂਦੇ ਨੇ ਨਾ, ਤੇ ਉਹਨਾਂ ਨੂੰ ਜਦੋਂ ਤਸਵੀਰਾਂ ਜਾਂਦੀਆਂ ਨੇ ਇੱਥੋਂ ਦੀਆਂ, ਪਤਾ ਲੱਗਦਾ ਕਿ ਗਰਾਊਂਡ 'ਤੇ ਕੀ ਹੋ ਰਿਹਾ ਕੀ ਨਹੀਂ। ਅਤੇ ਸਾਡੀ ਟੀਮ ਦੀਆਂ ਜਦੋਂ ਸੇਵਾਵਾਂ ਵੇਂਦੀਆਂ ਨੇ, ਉਹ ਇੱਥੇ ਜਦੋਂ ਪੰਜਾਬ 'ਚ ਆਉਂਦੀਆਂ ਵੀ ਨੇ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਕਰਨ, ਤਾਂ ਉਹ ਸਾਨੂੰ ਪਹਿਚਾਣ ਲੈਂਦੀਆਂ ਨੇ ਕਿ ਹਾਂ ਯਾਰ, ਇਹ ਬੰਦੇ ਸੇਵਾ ਕਰਦੇ ਨੇ ਸਾਡੇ ਨਾਲ। ਤੋ ਇਹ ਚੀਜ਼ ਸਕੂਨ ਦਿੰਦੀ ਹੈ ਬੰਦੇ ਨੂੰ ਜਦੋਂ ਇਹ ਚੀਜ਼ਾਂ ਆਪਣੇ ਨਾਲ ਹੁੰਦੀਆਂ ਨੇ।
ਧੰਨਵਾਦ ਗੁਰਮੀਤ ਸਿੰਘ, ਵੀਰ ਚਰਨਜੀਤ ਸਿੰਘ, ਇਸ ਟਾਈਮ ਅਮਰਜੀਤ ਸਿੰਘ ਕੈਮਰੇ ਤੋਂ ਸੇਵਾਵਾਂ ਨਿਭਾ ਰਹੇ ਆ। ਇਹਨਾਂ ਵੀਰਾਂ ਦਾ ਧੰਨਵਾਦ ਆ। ਗੁਰਮਨਤਾਜ, ਗੁਰਮਨਤਾਜ ਬਹੁਤ ਸੋਹਣਾ ਨਾਂ ਲੱਗਾ ਮੈਨੂੰ। ਗੁਰਮਨਤਾਜ ਇੱਕ ਨਹੀਂ ਆ ਜਾ ਸਾਹਮਣੇ ਸੰਗਤ ਦੇ ਰੂਬਰੂ ਹੋ ਜਿਓ। ਗੁਰਮਨਤਾਜ ਤੇਰਾ ਧੰਨਵਾਦ ਆ। ਨੌਜਵਾਨ ਪੀੜ੍ਹੀ ਜਦੋਂ ਉੱਠਦੀ ਹੈ ਨਾ, ਨੌਜਵਾਨ ਪੀੜ੍ਹੀ ਦਰਿਆਵਾਂ ਨੂੰ ਬੰਨ੍ਹ ਲਾ ਦਿੰਦੀ ਆ, ਉਹ ਹਾਲਾਤ ਇਸ ਵਾਰ ਕੀਤੇ ਆ। ਬੇਸ਼ੱਕ ਦਰਿਆ ਚੜ੍ਹ ਕੇ ਆ ਗਿਆ, ਹਾਕਮ ਦਾ ਜ਼ੁਲਮ ਸੀ, ਉਹ ਦਰਿਆ ਰਾਹੀਂ ਰੁੜਿਆ। ਹਾਕਮ ਦਾ ਜ਼ੁਲਮ ਸੀ, ਉਹ ਘਰਾਂ 'ਚ ਪਾਣੀ ਆਇਆ। ਹਾਕਮ ਦਾ ਜ਼ੁਲਮ ਸੀ, ਉਹਨੇ ਘਰ ਰੋੜੇ। ਹਾਕਮ ਨੇ ਜ਼ੁਲਮ ਢਾਇਆ, ਉਹਨੇ ਮਾਲ ਡੰਗਰ ਰੋੜਿਆ। ਪਰ ਦੂਜੇ ਪਾਸੇ ਗੁਰਮਨਤਾਜ, ਗੁਰਮੀਤ ਵਰਗੇ ਇਹ ਨੌਜਵਾਨ ਇੱਕ ਵੱਡੇ ਕਾਫਲਿਆਂ ਦੇ ਰੂਪ 'ਚ ਪਿੰਡਾਂ 'ਚੋਂ ਨਿਕਲੇ, ਹਰ ਪਿੰਡ 'ਚ ਹੋਕਾ ਦੇ ਦਿੱਤਾ ਕਿ ਆਜੋ, ਇੱਥੇ ਕਣਕ ਦੀ ਲੋੜ ਆ, ਇੱਥੇ ਚੌਲਾਂ ਦੀ ਲੋੜ ਆ, ਇੱਥੇ ਦਵਾਈਆਂ ਦੇ ਕੈਂਪ ਲਾਉਣੇ ਆ। ਕਹਿੰਦੇ ਕਿ ਹੋਕਾ ਘਰ ਘਰ ਪਹੁੰਚਿਆ। ਪੰਜਾਬ ਤੋਂ ਬਾਅਦ ਵਿਦੇਸ਼ਾਂ ਦੀ ਧਰਤੀ ਗਿਆ, ਵਿਦੇਸ਼ਾਂ ਦੀ ਧਰਤੀ ਤੋਂ ਘੁੰਮਦਾ ਹੋਇਆ ਭਾਰਤ ਦੇ ਹਰ ਕੋਨੇ 'ਚ ਪਹੁੰਚਿਆ। ਵਿਦੇਸ਼ਾਂ ਦੀ ਧਰਤੀ ਸਾਡਾ ਐਨ ਆਰ I ਭਾਈਚਾਰਾ ਬੈਠਾ ਵਾ, ਐਨ ਆਰ I, ਉਹਨਾਂ ਨੇ ਇੱਕ ਸੁਨੇਹਾ ਦਿੱਤਾ ਕਿ ਪੰਜਾਬ ਨੂੰ ਜਿਹੜੀ ਚੀਜ਼ ਦੀ ਲੋੜ ਆ ਉਹ ਦੱਸੋ। ਕਬੱਡੀ ਦੇ ਵੱਡੇ ਮੈਚ ਕਰਨ ਵਾਲੇ ਪ੍ਰਮੋਟਰ ਦਾ ਧੰਨਵਾਦ। ਉਹਨਾਂ ਕਿਹਾ ਕਿ ਇਸ ਸਵਾਲ ਕਬੱਡੀ ਵੀ ਹੋਊਗੀ ਤੇ ਉਹਨਾਂ ਦੇ ਪੈਸੇ ਅਸੀਂ ਇੱਧਰਲੇ ਪਾਸੇ ਖਰਚ ਕਰ ਦਾਂਗੇ। ਇਹ ਸੁਨੇਹੇ ਆ ਪੰਜਾਬ ਦੇ, ਖੁਸ਼ੀ ਦੇ ਸੁਨੇਹੇ ਕਹਿ ਸਕਦੇ ਆ, ਕਿਉਂਕਿ ਕਹਿੰਦੇ ਕਿ ਨਾਲ ਅਸੀਂ ਹੜ੍ਹ ਪੀੜਤਾਂ ਦੇ ਨਾਲ ਖਲੋਤੇ ਆ। ਸਾਡਾ ਕਲਾਕਾਰ ਭਾਈਚਾਰਾ ਕਹਿੰਦਾ ਕਿ ਅੱਜ ਇਹ ਲੋੜ ਪੈ ਗਈ ਆ। ਮਨਕੀਰਤ ਔਲਖ ਸੀ ਉਸ ਨੌਜਵਾਨ ਦਾ ਨਾਮ,
ਮਨਕੀਰਤ ਔਲਖ, ਹਾਂ, ਗਲਾ ਕਲਾਕਾਰ ਹੈ ਆਪਣਾ ਵੀਰ, ਤੇ ਇਸ ਟਾਈਮ ਗਰਾਊਂਡ ਤੇ ਦਸ ਦਸ ਟਰੈਕਟਰ ਉੱਦਣ ਦੇ ਕੇ ਗਿਆ, ਬਾਕੀ ਉਹਨੇ ਸੌ ਟਰੈਕਟਰਾਂ ਦਾ ਐਲਾਨ ਕੀਤਾ ਵਾ, ਤੇ ਜਿਹਦੇ ਚੋਂ ਮਨਜਿੰਦਰ ਸਿੰਘ ਸਿਰਸਾ ਨੇ ਕਹਿਤਾ ਵੀ ਪੰਜਾਹ ਟਰੈਕਟਰ ਮੇਰੇ ਵੱਲੋਂ।
ਟਰੈਕਟਰ ਲੈ ਕੇ ਆ ਗਿਆ। ਅੱਛਾ, ਹੋ ਹੋਰ ਵੀ ਕਲਾਕਾਰ ਭਾਈਚਾਰੇ ਦੇ ਵਿੱਚੋਂ ਕਈ ਨਾਮ ਆਏ,
ਹੋਰ ਸਾਰਿਆਂ ਦੀਆਂ ਲਗਭਗ ਫਾਊਂ ਫਾਊਂਡੇਸ਼ਨ ਬਣਾ ਲਈਆਂ ਉਹਨਾਂ ਨੇ ਆਪੋ ਆਪਣੀਆਂ ਵੀ। ਚਲੋ ਦਲਜੀਤ ਦੋਸਾਂਝ ਵੀਰ ਹੈ ਜਿਹੜਾ ਆਪਣਾ ਮਸ਼ਹੂਰ ਹੈ ਇਸ ਟਾਈਮ ਪੂਰੇ
ਸੇਵਾ ਕਰ ਰਹੇ ਆ। ਮੈਂ ਸਰਤਾਜ ਦੀ ਵੇਖ ਰਿਹਾ ਸੀ ਇੱਕ ਦਿਨ ਫਾਊਂਡੇਸ਼ਨ, ਬੜਾ ਵਧੀਆ ਲੱਗਾ ਸਰਤਾਜ ਫਾਊਂਡੇਸ਼ਨ। ਸਰਤਾਜ ਉਹ ਕਹਿੰਦੇ ਕਿ ਜ਼ਮੀਨੀ ਲੈਵਲ ਤੇ ਅਸੀਂ ਜਾ ਕੇ ਵਿਚਰਾਂਗੇ। ਹਰ ਉਸ ਭੈਣ ਭਰਾ ਦਾ ਧੰਨਵਾਦ।
ਪਿੰਡ ਤੋਂ ਪਿੰਡ ਅਡਾਪਟ ਕਰ ਲਏ ਉਹਨਾਂ ਨੇ, ਦੋ ਦੋ ਤਿੰਨ ਤਿੰਨ ਪਿੰਡ ਜਿੰਨੇ ਵੀ, ਜਦੋਂ ਚਲੋ ਨੁਕਸਾਨੇ ਗਏ ਘਰ ਵਧੀਆ ਹੈ। ਚਲੋ ਆਪਣੇ ਜਦੋਂ ਹੁਣ ਸਾਰੀਆਂ ਜ਼ਰੂਰਤਾਂ ਤੇ ਸੰਸਥਾਵਾਂ ਨੇ ਪੂਰੀਆਂ ਕਰ ਨਹੀਂ ਸਕਦੀਆਂ, ਕਿਉਂਕਿ ਇਹਦੇ ਲਈ ਵੱਡਾ ਅਮਾਊਂਟ ਚਾਹੀਦਾ। ਜਿੰਨਾ ਨੁਕਸਾਨ ਹੋਇਆ ਨਾ, ਘੱਟੋ ਘੱਟ ਮੇਰੇ ਹਿਸਾਬ ਨਾਲ ਕਿ ਅਰਬਾਂ ਖਰਬਾਂ ਦਾ ਕੰਮ ਹੈ ਇਹ ਨੁਕਸਾਨ, ਜਿੰਨਾ ਅੱਧੇ ਘੱਟੋ ਘੱਟ ਅੱਧੇ ਪੰਜਾਬ ਦਾ ਨੁਕਸਾਨ ਹੋ ਚੁੱਕਾ। ਇਹ ਛੋਟਾ ਨੁਕਸਾਨ ਨਹੀਂ ਹੈ।
ਭਰਪਾਈ ਵੀ ਕਰਦੀ ਆ ਹਾਂ ਇਸ ਟਾਈਮ।
ਚਲੋ ਰਾਸ਼ਨ ਨਾਲੋਂ ਫੁੱਲ ਭਰਪਾਈ ਹੈ ਇਸ ਟਾਈਮ। ਹੁਣ ਜਿਹੜੀਆਂ ਅੱਗੇ ਜਿਹੜੀਆਂ ਮੁਸ਼ਕਲਾਂ ਆਉਣੀਆਂ ਨਾ, ਇਹਨਾਂ ਲਈ ਬੰਦੇ ਨੂੰ ਅਵੇਅਰ ਹੋਣਾ ਪੈਣਾ ਇਹ ਚੀਜ਼ਾਂ।
ਬਿਲਕੁਲ ਜੀ, ਬਹੁਤ ਵੱਡੀਆਂ ਸੇਵਾਵਾਂ ਦੀ ਲੋੜ ਆ। ਜੁੜੇ ਰਹੋ ਤੁਸੀਂ, ਸੇਵਾਵਾਂ 'ਚ ਹਿੱਸਾ ਪਾਉਂਦੇ ਰਹੋ। ਚੁਹੱਤਰ ਦਸ ਤੇਰਾਂ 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 ਅਕਾਲ ਚੈਨਲ ਦਾ ਇੰਡੀਆ ਦਾ ਨੰਬਰ ਆ। ਜੇ ਤੁਸੀਂ ਯੂਕੇ ਯੂਰਪ ਤੋਂ ਸਾਡੇ ਨਾਲ ਜੁੜੇ ਹੋ, ਸਾਡੀ ਤਸਵੀਰ ਵੇਖ ਰਹੇ ਹੋ, ਜਾਂ ਦੁਨੀਆ ਭਰ 'ਚੋਂ ਕਿਤੇ ਵਸੇ ਹੋ, zero one two one five five one one double zero one ਇਹ ਸਾਡਾ ਯੂਕੇ ਦਾ ਨੰਬਰ ਆ, ਜਿਹਨਾਂ ਨਾਲ ਪਲੱਸ ਡਬਲ ਫੋਰ ਪਲੱਸ ਚੁਤਾਲੀ ਲਾ ਕੇ zero one two one five five one one double zero one. ਇਹ ਸਾਡੇ ਸਟੂਡੀਓ ਦੇ ਵਿੱਚ, ਇੰਗਲੈਂਡ ਦੇ ਸਟੂਡੀਓ ਦੇ ਵਿੱਚ, ਉੱਥੋਂ ਸਰਦਾਰ ਅਮਰੀਕ ਸਿੰਘ ਕੂਨਰ, ਉੱਥੇ ਵੀਰ ਜਗਜੀਤ, ਉੱਥੇ ਵੀਰ ਰਵੀ ਤੇ ਸਾਡੀ ਪੂਰੀ ਟੀਮ, ਉਹ ਸਾਡੀਆਂ ਸੇਵਾਵਾਂ ਦੇ ਵਿੱਚ ਲਗਾਤਾਰ ਯੋਗਦਾਨ ਪਾ ਰਹੇ ਆ ਤੇ ਗੱਲਬਾਤ ਹੁੰਦੀ ਆ। ਵੱਖਰਾ ਜਿਹਾ ਇੱਕ ਅਨੁਭਵ ਮਹਿਸੂਸ ਹੁੰਦਾ, ਸਕੂਨ ਮਿਲਦਾ ਜਦੋਂ ਸਰਦਾਰ ਅਮਰੀਕ ਸਿੰਘ ਕੂਨਰ ਫੋਨ ਕਰਕੇ ਕਹਿਣ ਕਿ ਧੰਨਵਾਦ ਆ ਤੁਹਾਡਾ, ਤੁਸੀਂ ਸੇਵਾਵਾਂ ਕਰ ਰਹੇ ਹੋ, ਭਰਾਵਾਂ ਨਾਲ ਖਲੋਤੇ ਹੋ। ਉਹ ਫੇਸਬੁੱਕ ਪੋਸਟ ਪਾਉਂਦੇ ਆ ਤੇ ਇੱਕ ਚਾਅ ਚੜ੍ਹ ਜਾਂਦਾ ਸਾਨੂੰ ਕਿ ਸਾਡੇ ਵੱਡੇ ਆ ਜਿਹੜੇ, ਕਿਉਂਕਿ ਭਰਾਵਾਂ ਤੌਰ 'ਤੇ ਵਿਚਰਦੇ ਅਸੀਂ, ਟੀਮ ਸਾਡੀ ਬਹੁਤ ਵਧੀਆ ਕਾਰਜ ਕਰ ਰਹੀ ਆ ਤੇ ਉਹਨਾਂ ਦੀ ਇੱਕ ਪੋਸਟ ਵੀ ਜਿਹੜੀ ਆ ਉਹ ਵੀ ਹੌਸਲਾ ਦਿੰਦੀ ਆ। ਪਰ ਸਾਡੀ ਤਾਂ ਰੋਜ਼ਾਨਾ ਗੱਲ ਹੁੰਦੀ ਸਾਡੀ ਪੂਰੀ ਟੀਮ ਦੇ ਨਾਲ।
ਐਨ ਆਰ I ਭਾਈਚਾਰੇ ਦਾ ਧੰਨਵਾਦ ਆ। ਸਰਦਾਰ ਅਮਰੀਕ ਸਿੰਘ ਕੂਨਰ, ਐਮ ਡੀ ਅਕਾਲ ਚੈਨਲ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਬਣਦਾ, ਕਿਉਂਕਿ ਜੇ ਆਪਾਂ ਗੱਲ ਕਰੀਏ ਇਲਾਕੇ ਦੇ ਵਿੱਚ ਇਸ ਟਾਈਮ ਜਿਸ ਇਲਾਕਿਆਂ ਦੇ ਵਿੱਚ ਅਸੀਂ ਸੇਵਾਵਾਂ ਦੇ ਰਹੇ ਹਾਂ, ਉਸ ਇਲਾਕਿਆਂ ਦੇ ਵਿੱਚ ਸਰਦਾਰ ਅਮਰੀਕ ਸਿੰਘ ਕੂਨਰ ਖੁਦ ਵਿਚਰ ਕੇ ਆਪਣੇ ਹੱਥੀਂ ਮਿਲ ਕੇ ਗਏ ਲੋਕਾਂ ਨੂੰ, ਸਾਨੂੰ ਨਾਲ ਮਿਲਾਇਆ, ਉਹਨਾਂ ਦਾ ਇਸ ਗੱਲੋਂ ਧੰਨਵਾਦ ਆ। ਕੋਸ਼ਿਸ਼ ਕਰਾਂਗੇ ਕਿ ਜਿੱਥੇ ਬਾਕੀ ਸੰਸਥਾਵਾਂ ਆਪਣਾ ਵਡਮੁੱਲਾ ਯੋਗਦਾਨ ਪਾ ਰਹੀਆਂ, ਅਕਾਲ ਏਡ ਵੀ ਆਪੋ ਆਪਣਾ ਯੋਗਦਾਨ, ਅਕਾਲ ਏਡ ਯੋਗਦਾਨ ਇਸੇ ਤਰ੍ਹਾਂ ਪਾਉਂਦੀ ਰਹੇ। ਧੰਨਵਾਦ ਵੀਰ ਚਰਨਜੀਤ ਸਿੰਘ ਦਾ, ਸਰਦਾਰ ਅਮਰੀਕ ਸਿੰਘ ਕੂਨਰ, ਐਮ ਡੀ ਅਕਾਲ ਚੈਨਲ ਦਾ। ਮੈਂ ਬਾਰ-ਬਾਰ ਤਾਂ ਧੰਨਵਾਦ ਕਰ ਰਿਹਾ ਕਿ ਸਾਨੂੰ ਤੁਸੀਂ ਤੋਰਿਆ ਉਸ ਪਾਸੇ ਆ ਜਿੱਥੋਂ ਇੱਕ ਪਾਸੇ ਦੇ ਚੈਨਲ ਦੀਆਂ ਐਕਟੀਵਿਟੀਆਂ, ਉਹਦੇ ਵਿੱਚ ਅਸੀਂ ਵਡਮੁੱਲਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਦੂਜੇ ਪਾਸੇ ਏਡ ਚਲਾ ਕੇ ਤੁਸੀਂ ਇੱਕ ਮਾਣ ਸਤਿਕਾਰ ਦਿੱਤਾ ਇਸ ਟੀਮ ਨੂੰ ਕਿ ਗਰਾਊਂਡ 'ਤੇ ਵਿਚਰ ਜੋ, ਜਿਹੜੀ ਚੀਜ਼ ਦੀ ਲੋੜ ਆ ਬਸ ਫੋਨ ਕਰਕੇ ਦੱਸ ਦਿਓ। ਤੁਹਾਡਾ ਸਾਰੀ ਸਾਡੀ ਉੱਥੇ ਦੀ ਟੀਮ ਦਾ, ਸਰਦਾਰ ਕੂਨਰ ਸਾਹਿਬ ਦਾ ਅਤੇ ਸਾਰੀ ਸਾਡੀ ਟੀਮ ਯੂਕੇ ਯੂਰਪ 'ਚ ਬੈਠੀ ਹੋਈ ਆ, ਦਿੱਲੀ ਦੇ ਵਿੱਚ ਗੁਰਪ੍ਰੀਤ ਬੈਠਾ ਆ, ਸਾਡੀ ਪਟਿਆਲੇ ਟੀਮ ਆ, ਅੰਮ੍ਰਿਤਸਰ ਦੇ ਵਿੱਚ ਵੀਰ ਸਾਡੇ ਬੈਠੇ ਹੋਏ ਆ। ਗਰਾਊਂਡ 'ਤੇ ਚੱਲ ਕੇ ਅਸੀਂ ਸੇਵਾਵਾਂ ਕਰ ਦਿੰਦੇ ਆ। ਗੁਰਮਨਤਾਜ ਵਰਗੇ ਵੀਰ ਸਾਡੇ ਨਾਲ ਆ ਜਾਂਦੇ ਆ, ਸਵੇਰ ਤੋਂ ਸ਼ਾਮ ਤੱਕ ਧੁੱਪ ਹੋਵੇ ਛਾਂ ਹੋਵੇ ਉਹ ਬੈਠ ਜਾਂਦੇ ਨਾਲ। ਇਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਆ। ਜੁੜੇ ਰਹੋ ਤੁਸੀਂ ਅਕਾਲ ਚੈਨਲ ਦੇ ਨਾਲ। ਕੋਸ਼ਿਸ਼ ਕਰਿਓ ਕਿ ਆਪਣਾ ਤਿਲ ਫੁੱਲ ਇਹਨਾਂ ਸੇਵਾਵਾਂ ਦੇ ਵਿੱਚ ਭੇਜਦੇ ਰਹੋ, ਆਪਣਾ ਯੋਗਦਾਨ ਪਾਉਂਦੇ ਰਹੋ। ਚੁਹੱਤਰ ਦਸ ਤੇਰਾਂ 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 ਸਾਡਾ ਇੰਡੀਆ ਦਾ ਨੰਬਰ ਆ, zero one two one five five one one double zero one, ਉਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਯੂਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੁੜਿਓ ਜਰੂਰ, ਤੁਸੀਂ ਵੀ ਸੇਵਾਵਾਂ ਦੇ ਵਿੱਚ ਹਿੱਸਾ ਪਾਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।